ਮੇਰਾ 2 ਸਾਲ ਦਾ ਜਿਹੜਾ ਰਿਪੋਰਟ ਕਾਰਡ ਸੀਗਾ, ਉਹਨਾਂ ਕਰਕੇ ਹੀ ਪਾਰਟੀ ਨੇ ਦੁਬਾਰਾ ਮੈਨੂੰ ਜਿਹੜਾ ਉਹ ਮੌਕਾ ਦਿੱਤਾ।
ਚਾਹੇ ਬਿਜਲੀ ਹੈ ਜਾਂ ਫ੍ਰੀ ਬੱਸ ਸਫ਼ਰ ਹੈ, ਇਹ ਠੀਕ ਹੈ ਤੇ ਸਿੱਖਿਆ।
ਨਹੀਂ, ਜਿਹੜਾ ਤੇ ਦੇਖੋ ਥੋੜਾ ਸਹਿੰਦਾ ਬੰਦਾ ਜਾਂ ਮਿਡਲ ਕਲਾਸ ਤੋਂ ਉੱਪਰਲਾ ਬੰਦਾ, ਉਹਨਾਂ ਨੂੰ ਤਾਂ ਲੱਗਦਾ ਵੀ ਇਹ ਠੀਕ ਨੇ। ਪਰ ਸਵਾਲ ਤੇ ਹੈ ਕਿ ਜਿਹੜਾ ਗਰੀਬ ਬੰਦਾ ਮਹੀਨੇ ਦਾ 10-12 ਹਜ਼ਾਰ ਰੁਪਇਆ ਕਮਾਉਂਦਾ, ਉਹਦਾ 7,000 ਬਿੱਲ ਆਜੂ, ਬਾਕੀ ਕਿੱਥੋਂ ਜਾਣੇ ਪਾਲੂਗਾ? ਅਸੀਂ ਕੋਈ ਕੰਮ ਵੋਟਾਂ ਕਰਕੇ ਨਹੀਂ ਕਰਦਾ ਨਾ। ਅਸੀਂ ਪਹਿਲੇ ਪਹਿਲੇ ਜਿੰਨੇ ਕੰਮ ਕੀਤੇ, ਜੇ ਵੋਟਾਂ ਕਰਕੇ ਕਰਨਾ ਨਾ, ਕਿਉਂ ਦਿੰਦੇ 43,000 ਨੌਕਰੀ?
ਮਤਲਬ ਹੂੰ ਹੂੰ ਹੂੰ
ਉਹ ਤਾਂ ਹੀ ਲਾਗੇ ਜਾ ਕੇ ਦਿੰਦੇ, 27 ਚ ਆਖਰੀ ਸਾਲ ਚ ਦਿੰਦੇ। ਪਰ ਸਾਡਾ ਇਹ ਨਹੀਂ ਹੈ, ਸਾਡੀ GST ਨਹੀਂ ਜਾਂਦੀ, ਸਾਡੇ ਟੈਕਸ ਨਹੀਂ ਜਾਂਦੇ।
ਹੂੰ
ਸਭ ਤੋਂ ਜ਼ਿਆਦਾ ਅਸੀਂ GST ਦਿੰਦੇ। ਅਸੀਂ ਆਪਣਾ ਹਿੱਸਾ ਮੰਗਦੇ ਹਾਂ।
ਹੂੰ।
ਅਸੀਂ ਕੋਈ ਉੱਦਾਂ ਥੋੜਾ ਮੰਗਦੇ ਆ ਵੀ ਸਾਨੂੰ ਭੀਖ ਮੰਗਦੇ ਆ ਵੀ ਦੇ ਦਿਓ ਜੀ।
ਸਿਫਤੀ ਦੇ ਘਰ ਅੰਮ੍ਰਿਤਸਰ ਦੇ ਵਿੱਚ ਦਾਖਲ ਹੋਣ ਦੇ ਲਈ 12 ਦਰਵਾਜ਼ੇ ਨੇ ਔਰ ਇਹਨਾਂ 12 ਦਰਵਾਜ਼ਿਆਂ ਦੀ ਆਪੋ ਆਪਣੀ ਕਹਾਣੀ ਹੈ। ਇਸੇ ਤਰ੍ਹਾਂ ਅੰਮ੍ਰਿਤਸਰ ਦੀ ਸਿਆਸਤ ਦੀ ਗੱਲ ਕਰ ਲਈਏ, ਲੋਕ ਸਭਾ ਹਲਕਾ ਅੰਮ੍ਰਿਤਸਰ ਤਾਂ ਹਰ ਦੌਰ ਦੀ ਆਪਣੀ ਕਹਾਣੀ ਹੈ। ਔਰ ਜਿਵੇਂ ਅੰਮ੍ਰਿਤਸਰ ਦਾ ਖਿਆਲ ਆਉਂਦਾ ਹੈ, ਅੰਮ੍ਰਿਤਸਰ ਦਾ ਨਾਮ ਆਉਂਦਾ, ਤਾਂ ਸਭ ਤੋਂ ਪਹਿਲਾਂ ਸਿੱਖੀ ਦਾ ਕੇਂਦਰ ਅਸਥਾਨ ਯਾਨੀ ਕਿ ਸ਼੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਮਨ 'ਚ ਆਉਂਦੀ ਹੈ। ਉਸ ਤੋਂ ਬਾਅਦ ਖਿਆਲ ਆਉਂਦਾ ਹੈ ਕਿ ਇਹ ਸਿੱਖ ਪੰਥਕ ਜਿਹੜਾ ਹੈ ਲੋਕ ਸਭਾ ਹਲਕਾ ਹੈ ਔਰ ਸਿੱਖੀ ਵੋਟ ਸਭ ਤੋਂ ਵੱਧ ਹੈ। ਲੇਕਿਨ ਜੇਕਰ ਅਸੀਂ ਥੋੜਾ ਜਿਹਾ ਇਤਿਹਾਸ ਵੱਲ ਦੇਖੀਏ ਤਾਂ ਅੰਮ੍ਰਿਤਸਰ ਦੇ ਵਿੱਚ ਤਸਵੀਰ ਬਿਲਕੁਲ ਉਲਟ ਹੈ। 1952 ਤੋਂ ਲੈ ਕੇ ਹੁਣ ਤੱਕ ਤਕਰੀਬਨ 9 ਵਾਰ ਇੱਥੇ ਕਾਂਗਰਸ ਜਿਹੜੀ ਹੈ ਕਾਬਜ਼ ਰਹੀ ਹੈ, ਜਾਂ ਕਹਿ ਲਈਏ ਉਸ ਤੋਂ ਬਾਅਦ 7 ਵਾਰ ਜਿਹੜੇ ਸਿੱਖ ਚਿਹਰੇ ਰਹੇ ਨੇ ਔਰ 9 ਵਾਰ ਜਿਹੜੇ ਨੇ ਹਿੰਦੂ ਚਿਹਰੇ ਰਹੇ ਨੇ। ਉਹ ਸਭ ਤੋਂ ਵੱਧ ਯਾਨੀ ਕਿ ਤਕਰੀਬਨ 12 ਤੋਂ 13 ਵਾਰ ਕਾਂਗਰਸ ਰਹੀ ਹੈ ਔਰ ਉਸ ਤੋਂ ਬਾਅਦ 3 ਵਾਰ ਭਾਜਪਾ ਰਹੀ ਹੈ, ਇੱਕ ਵਾਰ ਆਜ਼ਾਦ ਔਰ ਇੱਕ ਵਾਰ ਜਨਤਾ ਪਾਰਟੀ ਔਰ ਭਾਰਤੀ ਜਨਤਾ ਦਲ ਜਿਹੜਾ ਇੱਥੇ ਕਾਬਜ਼ ਰਿਹਾ। ਸੋ ਹੁਣ ਤਸਵੀਰ ਥੋੜੀ ਬਦਲ ਚੁੱਕੀ ਹੈ ਕਿਉਂਕਿ ਅੰਮ੍ਰਿਤਸਰ ਦੇ ਵਿੱਚ ਤਮਾਮ ਪਾਰਟੀਆਂ ਯਾਨੀ ਕਿ ਅਕਾਲੀ ਦਲ ਤੇ ਭਾਜਪਾ ਦਾ ਅਲਾਈਅੰਸ ਹੈ ਨਹੀਂ, ਸਾਰੀਆਂ ਪਾਰਟੀਆਂ ਆਪੋ ਆਪਣੇ ਤਰੀਕੇ ਦੇ ਨਾਲ ਧਰਾਤਲ ਤੇ। ਔਰ ਅੱਜ ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਪੰਜਾਬ ਕੈਬਨਿਟ ਮੰਤਰੀ ਜਿਹੜੇ ਨੇ ਕੁਲਦੀਪ ਸਿੰਘ ਧਾਲੀਵਾਲ ਮੌਜੂਦ ਰਹਿਣਗੇ, ਕਿਉਂਕਿ ਉਹਨਾਂ ਨੂੰ ਵੱਡਾ ਚਿਹਰਾ ਮੰਨ ਕੇ ਇੱਥੇ ਲੋਕ ਸਭਾ ਹਲਕੇ ਦੇ ਉਮੀਦਵਾਰ ਵਜੋਂ ਜਿਹੜਾ ਮੈਦਾਨ 'ਚ ਉਤਾਰਿਆ ਗਿਆ। ਆਪਾਂ ਨਾਲ ਨਾਲ ਗੱਲਾਂ ਬਾਤਾਂ ਕਰਾਂਗੇ ਕਿਉਂਕਿ ਅਖਬਾਰ ਜਿਹੜੀ ਉਹ ਵੀ ਪਲਟ ਰਹੇ ਨੇ। ਧਾਲੀਵਾਲ ਸਾਹਿਬ, ਆਪਾਂ ਪੁੱਛਦੇ ਹਾਂ ਕਿ ਅਖਬਾਰਾਂ ਦੀ ਸੁਰਖੀਆਂ ਦੇ ਵਿੱਚ ਅੱਜ ਕੀ ਲੱਗਦਾ, ਕਿਉਂਕਿ ਲੋਕਾਂ ਦੇ ਜਿਹੜੇ ਵਿਚਾਰ ਨੇ ਜਾਂ ਫਿਰ ਲੋਕ ਕਿਸ ਤਰੀਕੇ ਮਕਬੂਲ ਕਰਨਗੇ। ਇਸ ਤੋਂ ਪਹਿਲਾਂ ਵੀ ਲੋਕ ਸਭਾ ਚੋਣਾਂ ਲੜ ਚੁੱਕੇ ਨੇ। ਧਾਲੀਵਾਲ ਸਾਹਿਬ, ਪਹਿਲਾਂ ਤਾਂ ਇਹ ਦੱਸ ਦਿਓ ਵੀ ਅੱਜ ਦੀ ਅਖਬਾਰ ਕੀ ਕਹਿ ਰਹੀ ਹੈ।
ਅੱਜ ਦੀ ਅਖਬਾਰ ਤਾਜ਼ੀਆਂ ਖਬਰਾਂ ਨੇ ਜੀ। ਅਖਬਾਰ ਨੇ ਕਹਿਣਾ ਹੁੰਦਾ, ਅਖਬਾਰ ਇਹੀ ਕਹਿੰਦੀ ਆ, ਆ ਜਿੱਤ ਜੂਗਾ, ਹਾਰ ਜੂਗਾ, ਇਹ ਚੱਲਦਾ ਹੀ ਹੈ ਜੀ ਬਸ।
ਇਹ ਹਾਰ ਜੂਗਾ, ਠੀਕ ਹੈ।
ਹਾਂ, ਕਿਤੇ ਸੋਨੀਆ ਬੋਲ ਰਹੀ ਹੈ, ਕਿਤੇ ਕੇਜਰੀਵਾਲ ਸਾਹਿਬ ਬੋਲ ਰਹੇ, ਕਿਤੇ ਕੁਛ ਹੋ ਰਿਹਾ ਬਸ। ਹਾਂ
ਅੱਛਾ, ਕੇਜਰੀਵਾਲ ਸਾਹਿਬ ਆਏ ਸੀ ਧਾਲੀਵਾਲ ਸਾਹਿਬ, ਉਹਨਾਂ ਦੇ ਆਉਣ ਤੋਂ ਬਾਅਦ ਕਿੰਨਾ ਕੁ ਤੁਹਾਨੂੰ ਹੁਲਾਰਾ ਮਿਲਦਾ? ਕਿਉਂਕਿ 2 ਮਹੀਨੇ ਉਹ ਜੇਲ੍ਹ 'ਚ ਰਹੇ ਨੇ, ਉਮੀਦ ਕੀਤੀ ਜਾ ਰਹੀ ਸੀ ਕਿ ਜੇ ਉਹ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਉਹਨਾਂ ਦੀਆਂ ਰੈਲੀਆਂ ਇੱਕ ਬੂਸਟ ਦੇ ਸਕਦੀਆਂ ਨੇ ਉਮੀਦਵਾਰਾਂ ਨੂੰ।
ਹਾਂ,
ਤਾਂ ਤੁਸੀਂ ਕੀ ਮਹਿਸੂਸ ਕਰਦੇ ਹੋ?
ਨਹੀਂ ਨਹੀਂ, ਕੇਜਰੀਵਾਲ ਸਾਹਿਬ ਦੇ ਪਹਿਲਾਂ ਅਸੀਂ ਕੈਲਕੂਲੇਟ ਕੀਤਾ ਸੀਗਾ ਕਿ ਅਸੀਂ 1.5 ਲੱਖ ਦੀ ਮਤਲਬ ਜਿਹੜੀ ਲੀਡ ਨਾਲ ਜਿੱਤਾਂਗੇ।
ਅੱਛਾ।
ਉਹਨਾਂ ਦੇ ਆਉਣ ਤੋਂ ਬਾਅਦ ਉਹਨੂੰ 2.5 ਲੱਖ ਦੇ ਕੰਮ ਹੋ।
ਅੱਛਾ।
ਹਾਂ, ਬਹੁਤ ਰਿਸਪੌਂਸ ਸੀਗਾ ਅੱਜ ਤੋਂ 2 ਦਿਨ ਪਹਿਲਾਂ ਜੋ ਰੋਡ ਸ਼ੋਅ ਹੋਈ ਅੰਮ੍ਰਿਤਸਰ 'ਚ, ਬਹੁਤ ਹੀ ਵਧੀਆ ਰਿਸਪੌਂਸ, ਬਹੁਤ ਹੀ ਵਧੀਆ।
ਅੱਛਾ, ਇਹਦਾ ਕੀ ਕਾਰਨ ਮੰਨਦੇ ਹੋ ਤੁਸੀਂ? ਹਾਲਾਂਕਿ ਠੀਕ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਪਰ ਇਹਦੇ ਪਿੱਛੇ ਤੁਹਾਨੂੰ ਕੀ ਲੱਗਦਾ, ਉਹਨਾਂ ਦੀ ਕਨਵਿੰਸ ਪਾਵਰ ਹੈ ਜਾਂ ਫਿਰ ਲੋਕ ਉਹਨਾਂ ਦੇ ਚਿਹਰੇ ਨੂੰ ਪਸੰਦ ਕਰਦੇ ਨੇ?
ਨਹੀਂ, ਉਹਨਾਂ ਦੇ ਲੋਕ ਚਿਹਰੇ ਨੂੰ ਬਹੁਤ ਪਸੰਦ ਕਰਦੇ, ਲੋਕ ਉਹਨਾਂ ਨਾਲ ਬਹੁਤ ਪਿਆਰ ਕਰਦੇ, ਲੋਕ ਮੰਨਦੇ ਆ ਕਿ ਬੰਦਾ ਇਮਾਨਦਾਰ ਆ, ਇਹਨੂੰ ਜਾਣ ਬੁੱਝ ਕੇ ਮਤਲਬ ਜਿਹੜਾ ਉਹ ਖਰਾਬ ਕੀਤਾ ਨਹੀਂ। ਹਾਂ
ਅੱਛਾ ਧਾਲੀਵਾਲ ਸਾਹਿਬ, ਤੁਹਾਡੇ ਕੋਲ ਮਹਿਕਮੇ ਪਹਿਲਾਂ ਰਹੇ ਨੇ, ਹੁਣ ਫਿਲਹਾਲ ਤੁਹਾਡੇ ਕੋਲ NRI department ਹੈਗਾ।
ਹਾਂ
ਸੋ ਪੰਜਾਬ 'ਚ ਤੁਸੀਂ ਵੀ ਦੇਖਿਆ ਹੋਣਾ ਕਿ ਕਿੰਨੇ ਇੱਥੇ ਕਹਿ ਲਓ ਸਟੂਡੈਂਟ ਜਿਹੜੇ ਨੇ ਬਾਹਰ ਜਾ ਰਹੇ ਨੇ, ਹਾਲਾਂਕਿ ਬਾਹਰ ਭੇਜਣ ਦੇ ਚੱਕਰ ਦੇ ਵਿੱਚ ਬੜੀਆਂ ਕਹਿ ਲਓ ਕਿ ਬੜੇ ਘੁਟਾਲੇ ਹੋ ਰਹੇ ਨੇ ਔਰ ਬਹੁਤ ਸਾਰੇ ਜਿਹੜੇ ਫਰਾਡ ਨੇ ਉਹ ਲੋਕਾਂ ਨਾਲ ਹੋ ਰਹੇ ਨੇ। ਸੋ ਜਿਹੜੀ ਤਾਜ਼ਾ ਤਸਵੀਰ ਹੈ ਉਹ ਕੀ ਕਰੀ, ਕਿੰਨਾ ਕੁ ਤੁਸੀਂ ਇਹਦੇ ਤੇ ਕਹਿ ਸਕਦੇ ਠੱਲ ਪਾ ਸਕਦੇ ਹੋ, ਕਿੰਨਾ ਕੁ ਤੁਸੀਂ ਸਫਲ ਹੋ ਸਕਦੇ ਹੋ ਕਿ ਇਹ ਚੀਜ਼ਾਂ ਘੱਟ ਹੋ ਸਕਣ?
ਨਹੀਂ, ਕਾਫੀ ਬੜਾ ਕੰਟਰੋਲ ਕੀਤਾ ਆਪਾਂ ਤੇ ਕਾਫੀ ਮਤਲਬ ਜਿਹੜਾ ਹੁਣ ਠੀਕ ਹੋ ਰਿਹਾ। ਪਰ ਕਿਉਂਕਿ ਹੁਣ ਮੈਂ ਪਿਛਲੇ 17 ਮਾਰਚ ਦਾ ਇਹਦੇ 'ਚ ਲੱਗਾ ਆਪਣੀ ਇਲੈਕਸ਼ਨ ਕੈਂਪੇਨ 'ਚ, ਮੇਰੀ 16 ਮਾਰਚ ਨੂੰ ਟਿਕਟ ਅਨਾਉਂਸ ਹੋ ਗਈ। ਉਹਦੇ ਤੋਂ ਬਾਅਦ ਫਿਰ ਮਤਲਬ ਆਪਾਂ ਅਜੇ ਥੋੜਾ ਧਿਆਨ ਘੱਟ ਆ, ਆਪਾਂ ਮਤਲਬ ਜੂਨ ਦੇ ਫਸਟ ਵੀਕ ਤੋਂ ਦੁਬਾਰਾ ਸ਼ੁਰੂ ਕਰ। ਹਾਂ,
ਅੱਛਾ, ਫਿਰ ਵੀ ਜੇ ਅਸੀਂ ਥੋੜਾ ਕਹਿ ਲਓ ਕਿ ਮੋਟਾ-ਮੋਟਾ ਦੇਖਣਾ ਹੋਵੇ, ਤੁਹਾਨੂੰ ਕੀ ਲੱਗਦਾ ਵੀ ਜਿਹੜੇ ਸਟੂਡੈਂਟਸ ਬਾਹਰ ਜਾ ਰਹੇ ਨੇ, ਵੱਡੀ ਰੇਸ਼ੋ ਹੈ, ਲੱਖਾਂ ਸਟੂਡੈਂਟਸ ਰੋਜ਼ ਜਿਹੜੇ ਜਹਾਜ਼ ਚੜ੍ਹ ਰਹੇ ਨੇ, ਸਰਕਾਰ ਕਹਿ ਰਹੀ ਹੈ ਕਿ ਅਸੀਂ ਇੰਨਾ ਰੋਜ਼ਗਾਰ ਇੱਥੇ ਪੰਜਾਬ 'ਚ ਦੇਵਾਂਗੇ, ਸੋ ਉਹ ਤੁਹਾਨੂੰ ਕਿੰਨਾ ਕੁ ਲੱਗਦਾ ਕਿ ਕੀ ਕੋਈ ਮੋੜਾ ਪਿਆ ਪੰਜਾਬ ਦੇ ਨੌਜਵਾਨੀ ਨੂੰ?
ਨਹੀਂ, ਮੋੜਾ ਪਿਆ ਕਾਫੀ, ਕਾਫੀ ਲੋਕ ਜਿਹੜੇ ਆ ਉਹ ਮਤਲਬ ਜਿਹੜੇ ਹਟ ਗਏ ਹੁਣ, ਕਾਫੀ ਲੋਕ ਬਾਹਰ ਜਾਣੋਂ ਕਾਫੀ ਹਟ ਗਏ, ਪਿੱਛੇ ਹਟ ਗਏ, ਉਹ ਮੋੜਾ ਪੈ ਗਿਆ ਕੰਮ। ਜੋ ਜੋ ਪੰਜਾਬ ਦਾ ਮਾਹੌਲ ਠੀਕ ਹੋ ਜਾਊ ਤੇ ਉਹ ਤੋਂ ਮਤਲਬ ਜਿਹੜਾ ਉਹ ਮਤਲਬ ਜਿਹੜਾ ਬਾਅਦ ਦਾ ਜਿਹੜਾ ਪ੍ਰਵਾਸ ਹੈ ਉਹ ਘੱਟ ਜਾਊਗਾ। ਹਾਂ,
ਧਾਲੀਵਾਲ ਸਾਹਿਬ, ਜੇ ਅਸੀਂ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਤੁਹਾਨੂੰ ਜਿਵੇਂ ਮੈਂ ਸ਼ੁਰੂਆਤ 'ਚ ਹੀ ਦੱਸਿਆ ਕਿ ਕਾਂਗਰਸ ਦਾ ਗੜ੍ਹ ਮੰਨਿਆ ਗਿਆ ਹੁਣ ਤੱਕ, ਔਰ 9 ਵਾਰ ਤਾਂ ਕਿਹਾ ਜਾ ਰਿਹਾ ਕਿ ਹਿੰਦੂ ਚਿਹਰੇ ਜਿਹੜੇ ਨੇ ਉਹ ਇੱਥੋਂ ਜਿੱਤਦੇ ਰਹੇ ਨੇ। ਸੋ 2004 ਤੋਂ ਬਾਅਦ ਹਾਲਾਂਕਿ ਇਹ ਟ੍ਰੈਂਡ ਚੇਂਜ ਹੋਇਆ ਜਦੋਂ ਨਵਜੋਤ ਸਿੰਘ ਸਿੱਧੂ ਆਏ। ਸੋ ਹੁਣ ਤੁਸੀਂ ਗੁਰਜੀਤ ਔਜਲਾ ਜਿਹੜੇ ਹੁਣ ਮੌਜੂਦਾ ਐਮਪੀ ਨੇ, ਉਹਨਾਂ ਨੂੰ ਕੀ ਚੁਣੌਤੀ ਮੰਨਦੇ ਹੋ ਜਾਂ ਕਿੰਨੀ ਕੁ ਚੁਣੌਤੀ ਮੰਨਦੇ ਹੋ?
ਨਹੀਂ, ਕੋਈ ਚੁਣੌਤੀ ਨਹੀਂ। ਦੇਖੋ, ਅਸੀਂ ਕੰਮ ਇੰਨੇ ਕੀਤੇ ਆ ਵੀ ਮਾਨ ਸਾਹਿਬ ਦੇ 2 ਸਾਲ ਦੇ ਜਿਹੜੇ ਕੰਮ ਹੈ ਉਹੀ ਇੰਨੇ ਵਧੀਆ ਨੇ ਕਿ ਕਾਂਗਰਸੀਆਂ ਕੋਲ ਕੋਈ ਜਵਾਬ ਹੀ ਨਹੀਂ। 75 ਸਾਲ ਤੋਂ ਲੋਕ ਇਹਨਾਂ ਨੂੰ ਵੇਖਣ ਡੇ, ਕਾਂਗਰਸ ਅਕਾਲੀਆਂ ਨੂੰ ਹੀ, ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਕੋਈ ਮਤਲਬ ਜਿਹੜਾ ਉਹ ਹੈ ਨਹੀਂ, ਮਤਲਬ ਮੁਕਾਬਲੇ ਵਾਲੀ ਕੋਈ ਗੱਲ ਨਹੀਂ। ਹਾਂ, ਨਾ ਕੋਈ ਚੁਣੌਤੀ।
ਕੋਈ ਚੁਣੌਤੀ ਨਹੀਂ ਮੰਨਦੇ? ਅੱਛਾ ਧਾਲੀਵਾਲ ਸਾਹਿਬ, ਪਹਿਲਾਂ ਵੀ ਤੁਸੀਂ ਕਿਉਂਕਿ ਚੋਣ ਲੜੀ ਸੀ, ਹਾਲਾਂਕਿ ਉਸ ਚੋਣ ਤੋਂ ਬਾਅਦ ਭਾਵੇਂ ਤੁਹਾਨੂੰ ਬਹੁਤ ਘੱਟ ਵੋਟਾਂ ਪਈਆਂ, ਲੇਕਿਨ ਤੁਸੀਂ ਇੱਥੋਂ ਐਮਐਲਏ ਬਣੇ, ਫਿਰ ਤੁਸੀਂ ਮੰਤਰੀ ਵੀ ਬਣੇ।
ਹਾਂਜੀ,
ਮੰਤਰੀ ਬਣਨ ਦਾ ਕਿੰਨਾ ਕੁ ਐਡਵਾਂਟੇਜ ਤੁਹਾਨੂੰ ਲੱਗਦਾ ਹੈ ਵੀ ਹੁਣ ਐਮਪੀ ਚੋਣਾਂ 'ਚ ਦੁਬਾਰਾ ਤੁਹਾਨੂੰ ਉਤਾਰਿਆ ਗਿਆ ਇਸੇ ਕਰਕੇ?
ਨਹੀਂ, ਮੈਂ ਜਿਹੜੇ ਕੰਮ ਕੀਤੇ ਸੀਗੇ ਮਤਲਬ ਉਹਨਾਂ ਕਰਕੇ ਹੀ ਪਾਰਟੀ ਨੇ ਮੇਰਾ 2 ਸਾਲ ਦਾ ਜਿਹੜਾ ਰਿਪੋਰਟ ਕਾਰਡ ਸੀਗਾ, ਉਹਨਾਂ ਕਰਕੇ ਹੀ ਪਾਰਟੀ ਨੇ ਦੁਬਾਰਾ ਮੈਨੂੰ ਜਿਹੜਾ ਉਹ ਮੌਕਾ ਦਿੱਤਾ। 2 ਸਾਲ ਮੈਂ ਜਿੱਦਾਂ 11,000 ਏਕੜ ਜ਼ਮੀਨ ਛਡਾਈ, NRIਆਂ ਦੇ ਮਸਲੇ ਹੱਲ ਕੀਤੇ, ਖੇਤੀਬਾੜੀ ਮਹਿਕਮੇ 'ਚ ਮੈਂ ਕਈ ਕੰਮ ਇੱਦਾਂ ਦੇ ਕੀਤੇ ਜਿਹੜੇ ਕਿਸੇ ਨੇ ਨਹੀਂ ਕੀਤੇ। ਸੋ ਉਹਦੇ ਕਰਕੇ ਪਾਰਟੀ ਨੇ ਦੁਬਾਰਾ ਮੈਨੂੰ ਇਹ ਮੌਕਾ ਜਿਹੜਾ ਉਹ ਦਿੱਤਾ।
ਧਾਲੀਵਾਲ ਸਾਹਿਬ, ਤੁਸੀਂ ਖੇਤੀਬਾੜੀ ਦੀ ਗੱਲ ਕੀਤੀ, ਤੁਹਾਡੇ ਕੋਲ ਪਹਿਲਾਂ ਮਹਿਕਮਾ ਸੀ। ਮੈਨੂੰ ਯਾਦ ਹੈ ਖੇਤੀਬਾੜੀ ਪਾਲਿਸੀ ਦੀ ਗੱਲ ਹੋਈ ਸੀ ਜਦੋਂ ਤੁਸੀਂ ਖੇਤੀਬਾੜੀ ਮੰਤਰੀ ਸੀ ਔਰ ਤੁਸੀਂ ਐਲਾਨ ਵੀ ਕੀਤਾ ਸੀ ਕਿ ਖੇਤੀਬਾੜੀ ਜਿਹੜੀ ਖੇਤੀ ਪਾਲਿਸੀ ਹੈ, ਆਪਣੀ ਪੰਜਾਬ ਦੀ ਐਗਰੀਕਲਚਰ ਪਾਲਿਸੀ ਹੈਗੀ, ਉਹ ਤੁਹਾਡੇ ਕੋਲੋਂ ਮਹਿਕਮਾ ਜਾਣ ਤੋਂ ਬਾਅਦ ਉਸ ਦਾ ਦੁਬਾਰਾ ਜ਼ਿਕਰ ਨਹੀਂ ਹੋਇਆ।
ਹਾਂ,
ਉਹ
ਨਹੀਂ, ਉਹ ਜਲਦੀ ਹੋ ਜੂਗੀ, ਉਹ ਲਾਗੂ ਹੋ ਰਹੀ ਜਲਦੀ। ਮੈਨੂੰ ਕੱਲ ਵੀ ਮਤਲਬ ਮਿਲੇ ਆਪਣੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ, ਤੋਂ ਮੈਨੂੰ ਕਹਿ ਰਹੇ ਰੈਡੀ, ਅੱਜ ਤੋਂ ਬਾਅਦ ਉਹ ਲਾਗੂ ਹੋ ਜੂ। ਹਾਂ, ਬਹੁਤ ਵਧੀਆ, ਬੜੀਆ। ਹਾਂ, ਕਾਫੀ ਕੰਮ 90% ਕੰਮ ਤੇ ਮੇਰੇ ਹੁੰਦਿਆਂ ਹੋ ਗਿਆ, ਬਾਕੀ ਖੁੱਡੀਆਂ ਸਾਹਿਬ ਨੇ ਕਰ ਲਿਆ, ਹੋ ਗਿਆ ਕੰਮ। ਹਾਂ
ਧਾਲੀਵਾਲ ਸਾਹਿਬ, ਅੰਮ੍ਰਿਤਸਰ ਜਿਹੜਾ ਲੋਕ ਸਭਾ ਹਲਕਾ, ਹਾਲਾਂਕਿ ਭਾਵੇਂ ਪੰਥਕ ਸੀਟ ਕਹਿ ਲਓ, ਕਿਉਂਕਿ ਸਿੱਖੀ ਦਾ ਕੇਂਦਰ ਧੁਰਾ ਕਿਹਾ ਜਾਂਦਾ ਜਾਂ ਕਹਿ ਲਓ ਪੰਥ ਦੀ ਰਾਜਧਾਨੀ ਵੀ ਕਹਿ ਦਿੰਦੇ ਅੰਮ੍ਰਿਤਸਰ ਨੂੰ।
ਹਾਂ,
ਸੋ ਤੁਸੀਂ ਕੀ ਸੋਚ ਰਹੇ ਹੋ, ਮਤਲਬ ਲੋਕਾਂ ਤੁਹਾਨੂੰ ਕੀ ਲੱਗਦਾ ਕਿ ਕਿਹੜੀ ਅਜਿਹੀ ਗੱਲ ਹੈ ਜਾਂ ਕੀ ਹੈ ਜਿਹੜਾ ਤੁਸੀਂ ਦੱਸੋਗੇ ਲੋਕਾਂ ਨੂੰ ਕਿ ਮੈਂ ਇਹ ਕਰੂੰਗਾ ਔਰ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਕਿਉਂਕਿ ਸਾਰੇ ਆਪਣੇ ਆਪਣੇ ਦਾਅਵੇ ਕਰ ਰਹੇ ਆ ਕਿ
ਨਹੀਂ, ਲੋਕ ਜਿਹੜੇ ਨਾ ਇੱਥੇ ਜਿਹੜਾ ਅੰਮ੍ਰਿਤਸਰ ਸੀਗਾ, ਇਹ ਕਹੇ ਟਾਈਮ ਦੇ ਉੱਤੇ ਮਤਲਬ ਵੱਡਾ ਮਤਲਬ ਜਿਹੜਾ ਸੀਗਾ ਉਦਯੋਗ ਦਾ ਬਹੁਤ ਵੱਡਾ ਜਗ੍ਹਾ ਸੀਗੀ। ਅੱਜ ਉਦਯੋਗ ਇੱਥੋਂ ਖਤਮ ਹੋ ਗਿਆ। ਸੋ ਉਦਯੋਗ ਨੂੰ ਵਾਪਸ ਲੈ ਕੇ ਆਉਣਾ ਸਭ ਤੋਂ ਵੱਡੀ ਕੰਮ ਹੋਊਗੀ। ਟ੍ਰੇਡ ਜਿਹੜਾ ਪਾਕਿਸਤਾਨ ਤੋਂ, ਏਸ਼ੀਆ ਤੋਂ ਜਿਹੜਾ ਸਾਡੇ ਨਾਲ ਹੁੰਦਾ ਹੈ, ਉਹ ਬੰਦ ਹੋ ਗਿਆ। ਉਹ ਟ੍ਰੇਡ ਨੂੰ ਦੁਬਾਰਾ ਸਰਵਾਈਵ ਕਰਨਾ, ਉਹ ਚੀਜ਼ਾਂ ਬਹੁਤ ਇੰਪੋਰਟੈਂਟ ਨੇ, ਉਹ ਆਪਾਂ ਕਰਾਂਗੇ। ਉਹ ਤੋਂ ਬਿਨਾਂ ਮਤਲਬ ਕਿ ਜ਼ਿਆਦਾ ਨਿਊਜ਼। ਹਾਂ
ਔਰ ਜਿਵੇਂ ਨਾਰਾ ਵੀ ਦਿੱਤਾ ਜਾ ਰਿਹਾ ਕਿ ਸੰਸਦ 'ਚ ਵੀ ਭਗਵੰਤ ਮਾਨ ਔਰ ਉਹਦੇ ਨਾਲ ਨਾਲ 13-0, ਲੇਕਿਨ ਜਦੋਂ ਅਸੀਂ ਹੋਰ ਵਿਰੋਧੀ ਧਿਰਾਂ ਨੇ, ਭਾਵੇਂ ਕਾਂਗਰਸ ਹੈ ਭਾਵੇਂ ਅਕਾਲੀ ਦਲ ਹੈ, ਉਹ ਇਸ ਚੀਜ਼ ਨੂੰ ਬੜੇ ਠਹਾਕਾ ਲਗਾ ਦਿੰਦੇ ਨੇ, ਕਹਿੰਦੇ 13-0 ਪਤਾ ਐਂ ਕਹਿ ਰਹੇ ਵੀ ਇਹਨਾਂ ਦੇ 0 ਆਣਗੀਆਂ, ਸਾਡੀਆਂ 13 ਆਣਗੀਆਂ।
ਹਾਂ ਹਾਂ
ਭਾਵੇਂ ਕਾਂਗਰਸ ਹੈ, ਉਹ ਕਹਿ ਰਹੇ ਸਾਡੀਆਂ 13 ਆਣਗੀਆਂ, ਤੁਸੀਂ 13-0 ਕਹਿ ਰਹੇ ਹੋ, ਲੱਗਦਾ 13-0 ਹੋ ਜਾਏਗਾ?
ਹਾਂ, ਬਿਲਕੁਲ ਹੋ ਜੂਗਾ, ਬਿਲਕੁਲ 13-0। ਜੋ 2 ਸਾਲ ਮਾਨ ਸਾਹਿਬ ਨੇ ਕੰਮ ਕੀਤੇ, ਉਹ 13-0 ਹੋਊਗਾ, ਪੱਕਾ ਹੋਊ। ਹਾਂ,
ਬਾਕੀ ਤੁਹਾਨੂੰ ਤੁਸੀਂ ਇਹਨੂੰ ਮਾਪ ਕਿਵੇਂ ਰਹੇ ਹੋ? ਮਤਲਬ ਜੇ ਆਪਾਂ ਤੁਹਾਨੂੰ ਪੁੱਛੀਏ ਵੀ ਕਿਹੜੀ ਕਿਹੜੀ ਸੀਟ ਤੇ ਤੁਹਾਨੂੰ ਲੱਗਦਾ ਵੀ ਉੱਥੇ ਇਹ ਕੰਮ ਹੋਏ ਨੇ ਜਾਂ ਫਿਰ ਕੋਈ ਵਿਧਾਨ ਸਭਾ ਹਲਕੇ 'ਚ ਤੁਹਾਡਾ ਤੁਸੀਂ ਰਿਪੋਰਟ ਕਾਰਡ ਆਪਣਾ ਅਸੈਸ ਕੀਤਾ, ਕਿਵੇਂ 13-0 ਮੰਨਦੇ?
ਮੈਂ ਤੁਹਾਨੂੰ ਕਹਿਣ ਡਿਆ ਕਿ ਮਤਲਬ ਜਿਹੜਾ ਸਭ ਤੋਂ ਜ਼ਿਆਦਾ ਕੰਮ ਹੀ ਦੇਖੋ, ਜਿੱਦਾਂ ਬਿਜਲੀ ਮਾਫ ਹੋਈ, ਸਾਰੇ ਪੰਜਾਬ 'ਚ ਹੋਈ, ਇੱਕ ਸਾਥ ਹੋਈ, ਕੋਈ ਜਾਤ ਪਾਤ ਦਾ ਇਸ਼ੂ ਨਹੀਂ, ਕੋਈ ਧਰਮ ਦਾ ਇਸ਼ੂ ਨਹੀਂ, ਕੁਛ ਨਹੀਂ, ਜਨਰਲ ਪੰਜਾਬੀਆਂ ਦੀ ਬਿਜਲੀ ਮਾਫ ਹੋਈ। ਸੋ ਇਸ ਕਰਕੇ ਸਾਰੇ ਪੰਜਾਬ 'ਚ ਉਹਦਾ ਅਸਰ ਹੈ। ਸਾਰੇ ਪੰਜਾਬ 'ਚ ਘਰ ਘਰ ਆਟਾ ਦਾਲ ਦੀ ਡਿਲੀਵਰੀ ਦਾ ਅਸਰ ਹੈ।
ਸਾਰੇ ਪੰਜਾਬ 'ਚ ਜਿਹੜੀ 43,000 ਨੌਕਰੀ ਦਿੱਤੀ ਹੈ, ਉਹਦਾ ਅਸਰ ਆ। ਸਾਰੇ ਪੰਜਾਬ 'ਚ ਜਿਹੜੀਆਂ ਮੁਹੱਲਾ ਕਲੀਨਿਕ ਬਣਾਈਆਂ 865, ਉਹਦਾ ਅਸਰ ਆ। ਸਾਰੇ ਪੰਜਾਬ 'ਚ ਜਿਹੜੇ ਕੱਚੇ ਮੁਲਾਜ਼ਮ ਪੱਕੇ ਕੀਤੇ, ਉਹਦਾ ਅਸਰ ਹੈ। ਇਹ ਕਰਕੇ ਕੋਈ ਇਦਾਂ ਦਾ ਨਹੀਂ ਹੈ, ਸਾਰੇ ਪਾਸੇ ਇੱਕੋ ਜਿਹੇ ਹੈ, ਬਰਾਬਰ। ਹਾਂ,
ਰਿਪੋਰਟ ਕਾਰਡ ਧਾਲੀਵਾਲ ਸਾਹਿਬ, ਹਾਲਾਂਕਿ ਠੀਕ ਹੈ, ਫ੍ਰੀ ਬਿਜਲੀ ਜਿਹੜੀ ਹੈ ਲੋਕ ਉਹਦਾ ਫਾਇਦਾ ਲੈ ਰਹੇ ਨੇ, ਪਰ ਲੋਕ ਕਈ ਵਾਰ ਨਾਲ ਨਾਲ ਇਹ ਵੀ ਕਹਿ ਦਿੰਦੇ ਨੇ, ਬਹੁਤ ਸਾਰੇ ਲੋਕਾਂ ਨਾਲ ਅਸੀਂ ਵੀ ਗੱਲਬਾਤ ਕਰ ਰਹੇ ਹਾਂ, ਬਹੁਤ ਸਾਰੇ ਲੋਕ ਖੁਸ਼ ਨੇ, ਲੇਕਿਨ ਕੁਝ ਕੁ ਲੋਕ ਅਜਿਹੇ ਨੇ ਉਹ ਕਹਿ ਰਹੇ ਕਿ ਅਸੀਂ ਫ੍ਰੀ ਦੀਆਂ ਚੀਜ਼ਾਂ ਸਰਕਾਰਾਂ ਤੋਂ ਨਹੀਂ ਚਾਹੁੰਦੇ। ਤੁਸੀਂ ਪਰਸਨਲੀ ਕੀ ਸੋਚਦੇ ਹੋ, ਜਿਹੜੀ ਇਹ ਫ੍ਰੀ ਚਾਹੇ ਬਿਜਲੀ ਹੈ ਜਾਂ ਫ੍ਰੀ ਬੱਸ ਸਫ਼ਰ ਹੈ, ਇਹ ਠੀਕ ਹੈ ਜਾਂ ਤੇ ਸਿੱਖਿਆ?
ਨਹੀਂ, ਜਿਹੜਾ ਤੇ ਦੇਖੋ ਥੋੜਾ ਸਹਿੰਦਾ ਬੰਦਾ ਜਾਂ ਮਿਡਲ ਕਲਾਸ ਤੋਂ ਉੱਪਰਲਾ ਬੰਦਾ, ਉਹਨਾਂ ਨੂੰ ਤਾਂ ਲੱਗਦਾ ਵੀ ਇਹ ਠੀਕ ਨੇ। ਪਰ ਸਵਾਲ ਤੇ ਹੈ ਕਿ ਜਿਹੜਾ ਗਰੀਬ ਬੰਦਾ ਮਹੀਨੇ ਦਾ 10-12 ਹਜ਼ਾਰ ਰੁਪਇਆ ਕਮਾਉਂਦਾ, ਉਹਦਾ 7,000 ਬਿੱਲ ਆਜੂ, ਬਾਕੀ ਕਿੱਥੋਂ ਜਾਣੇ ਪਾਲੂਗਾ? ਉਹਦੀ ਪ੍ਰੋਬਲਮ ਵੇਖੋ ਨਾ ਤੁਸੀਂ ਵੀ ਜਾਂ ਤਾਂ ਹੋਵੇ ਨਾ ਵੀ ਅਗਲਾ ਬੰਦਾ 30-35 ਹਜ਼ਾਰ ਕਮਾ ਰਿਹਾ, ਬੰਦੇ ਨੂੰ ਤਾਂ 500 ਤੋਂ ਵੱਧ ਕਿਤੇ ਦਿਹਾੜੀ ਨਹੀਂ ਮਿਲਦੀ, ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਮਤਲਬ ਮੈਂ ਬਿਲਕੁਲ ਇਹ ਸਹੀ ਹੈ, ਭਾਵੇਂ ਉਹ ਕਹਿੰਦੇ ਆ।
ਡਿਪਾਰਟਮੈਂਟ ਤੇ ਨਹੀਂ ਲੱਗਦਾ ਕਿ ਬੋਝ ਕਿਸੇ ਤਰੀਕੇ ਦਾ ਪੈਂਦਾ ਹੋਵੇ?
ਨਹੀਂ ਨਹੀਂ, ਕੋਈ ਨਹੀਂ, ਕੋਈ ਬੋਝ ਕਰਦਾ ਲੋਕਾਂ ਦਾ ਪੈਸਾ, ਲੋਕਾਂ ਦਾ ਟੈਕਸ ਆ ਸਾਰਾ, ਉਹੀ ਵਾਪਸ ਆ ਰਿਹਾ ਲੋਕਾਂ ਨੂੰ। ਹਾਂ, ਇੰਨਾ ਕੰਮ। ਹਾਂ,
ਧਾਲੀਵਾਲ ਸਾਹਿਬ, ਅੰਮ੍ਰਿਤਸਰ ਦੇ ਵਿੱਚ ਪਹਿਲਾਂ ਜਿਵੇਂ ਆਪਾਂ ਗੱਲ ਕੀਤੀ ਗੁਰਪ੍ਰੀਤ ਦਾ, ਤੁਹਾਨੂੰ ਲੱਗਦਾ ਕਿ ਤੁਹਾਡੇ ਲਈ ਚੈਲੰਜ ਨਹੀਂ? ਲੋਕ ਜਿਹੜੇ ਨੇ ਜਾਂ ਅਕਾਲੀ ਦਲ, ਉਹ ਕਹਿ ਰਹੇ ਕਿ ਅਨਿਲ ਜੋਸ਼ੀ ਜਿਹੜੇ ਨੇ ਉਹ ਵਿਕਾਸ ਪੁਰਸ਼ ਨੇ ਅੰਮ੍ਰਿਤਸਰ ਦੇ।
ਕਾਹਦੇ ਕਾਹਦੇ? ਉਹ ਟਾਇਲ ਮੰਤਰੀ ਸੀਗੇ। ਵਿਕਾਸ ਪੁਰਸ਼ ਕਿਹੜਾ ਵਿਕਾਸ ਕੀਤਾ ਉਹਨਾਂ? ਕੋਈ ਯੂਨੀਵਰਸਿਟੀ ਲੈ ਕੇ ਆਏ ਉਹ, ਕੋਈ ਉਦਯੋਗ ਫੈਕਟਰੀ ਲੈ ਕੇ ਆਏ ਉਹਨਾਂ ਨੇ, ਕੋਈ ਟ੍ਰੇਨ ਲਈ ਕੀਤਾ ਉਹਨਾਂ ਕੋਲ, ਕੋਈ ਹਸਪਤਾਲ ਬਣਾਇਆ? ਦੱਸਣਾ ਕੀ ਲਿਆਂਦਾ? ਟਾਈਲਾਂ ਲਾਈਆਂ ਜੀ ਇੱਕ ਤੇ ਟਾਈਲਾਂ ਉਹਨਾਂ ਦੇ ਭਣੇਵਿਆਂ ਦੀ ਫੈਕਟਰੀ, ਕਰੋੜਾਂ ਰੁਪਏ ਖਾ ਕੇ ਲੋਕ ਦੇ ਇਹਦੇ ਟਾਇਲ ਮੰਤਰੀ ਦਾ ਆਇਆ, ਉਹ ਉਦਾਂ ਹੀ ਵਿਕਾਸ ਮੰਤਰੀ, ਵਿਕਾਸ ਪੁਰਸ਼ ਕਹੀ ਜਾਂਦਾ ਆਪਣੇ ਆਪ ਨੂੰ। ਸਮਝਦੇ ਕਿ ਨਹੀਂ?
ਅੱਛਾ, ਆਪੇ ਕਹੀ ਜਾਂਦੇ?
ਆਪੇ ਕਹੀ ਜਾਂਦਾ, ਉਹਨੂੰ ਕੌਣ ਕਹਿੰਦਾ? ਅੰਮ੍ਰਿਤਸਰ ਦਾ ਇੱਕ ਬੰਦਾ ਵੀ ਨਹੀਂ ਕਹਿੰਦਾ ਵਿਕਾਸ ਪੁਰਸ਼ ਆ, ਉਹ ਆਪਣੇ ਆਪ ਨੂੰ ਆਪੇ ਕਹੀ ਜਾਂਦਾ ਮੈਂ ਵਿਕਾਸ ਪੁਰਸ਼ ਆ ਜੀ।
ਅੱਛਾ, ਨਾਮ ਲੈ ਲਿਆ।
ਲੈ ਲੈ, ਆਪੇ ਹੀ ਆਪੇ। ਮੈਂ ਕੀ ਕਹਿੰਦੇ ਨੇ ਉਹ ਘਰ ਦੀਆਂ ਗੱਡੀਆਂ ਤੇ ਗੰਨਾ ਸੌ ਡਰਾਈਵਰ, ਲੈ ਆਪੇ ਕਹੀ ਜਾਂਦਾ। ਮੈਂ ਅੰਮ੍ਰਿਤਸਰ ਦਾ ਇੱਕ ਬੰਦਾ ਨਹੀਂ ਵੇਖਿਆ ਜਿਹੜਾ ਉਹਨੂੰ ਵਿਕਾਸ ਪੁਰਸ਼ ਕਹਿੰਦਾ ਹੋਵੇ।
ਅੱਛਾ
ਲੈ ਆਪੇ ਕਹੀ ਜਾਂਦਾ।
ਧਾਲੀਵਾਲ ਸਾਹਿਬ, ਮੈਨੂੰ ਲੱਗਦਾ ਅਕਾਲੀ 1966 ਤੋਂ ਬਾਅਦ ਅਕਾਲੀ ਦਲ ਔਰ ਭਾਜਪਾ ਇਹ ਪਹਿਲੀ ਵਾਰ ਹੈ ਕਿ ਉਹ ਅਲੱਗ-ਅਲੱਗ।
ਦੋਵੇਂ ਖਤਮ ਹੋ ਜਾਣਗੇ, ਦੋਵੇਂ ਪਹਿਲਾਂ ਦੋਵੇਂ ਖਤਮ ਹੋ ਜਾਣਗੇ।
ਅੱਛਾ, ਤੁਸੀਂ ਮੇਰੇ ਸਵਾਲ ਤੋਂ ਪਹਿਲਾਂ ਹੀ ਜਵਾਬ। ਅੱਛਾ
ਬੀਜੇਪੀ ਨੂੰ ਕੋਈ ਵੋਟ ਨਹੀਂ ਪੈਣੀ, ਅਕਾਲੀ ਦਲ ਨੂੰ ਨਹੀਂ ਕੋਈ ਵੋਟ ਪੈਣੀ।
ਅੱਛਾ, ਇਹ ਤੁਹਾਨੂੰ ਲੱਗਦਾ ਕਿ ਇਹਦਾ ਫਾਇਦਾ ਜਿਹੜਾ ਉਹ ਸਿੱਧਾ ਸਿੱਧਾ ਆਮ ਆਦਮੀ ਪਾਰਟੀ ਨੂੰ ਹੋ ਸਕਦਾ?
ਆਮ ਆਦਮੀ ਪਾਰਟੀ ਹੋਊਗਾ ਸਿੱਧਾ।
ਅੱਛਾ
ਹਾਂ ਹਾਂ
ਧਾਲੀਵਾਲ ਸਾਹਿਬ, ਅੰਮ੍ਰਿਤਸਰ ਜਿਵੇਂ ਪਹਿਲਾਂ ਬਾਰ-ਬਾਰ ਜ਼ਿਕਰ ਹੁੰਦਾ ਕਿ ਪੰਥਕ ਸੀਟ ਹੈ ਜਾਂ ਇੱਥੋਂ ਦੇ ਅਲੱਗ ਮੁੱਦੇ ਹੋ ਸਕਦੇ ਨੇ, ਆਮ ਆਦਮੀ ਪਾਰਟੀ 2 ਸਾਲਾਂ ਦੇ ਵਿੱਚ, ਤੁਸੀਂ ਇੱਥੋਂ ਮੰਤਰੀ ਵੀ ਹੋ, 2 ਸਾਲਾਂ ਦੇ ਵਿੱਚ ਤੁਸੀਂ ਕੀ ਰਿਪੋਰਟ ਕਾਰਡ, ਉਹ ਕਿਹੜੇ ਮੁੱਖ ਕੰਮ?
ਹਾਂ,
ਠੀਕ ਹੈ, ਸਕੂਲ ਆਫ ਐਮੀਨੈਂਸ ਪੂਰੇ ਪੰਜਾਬ ਭਰ ਦੇ ਵਿੱਚ ਉਹਦਾ ਪ੍ਰਚਾਰ ਚੱਲ ਰਿਹਾ, ਮੁਹੱਲਾ ਕਲੀਨਿਕ, ਲੇਕਿਨ ਅੰਮ੍ਰਿਤਸਰ ਦੇ ਵਿੱਚ ਇਹੋ ਜਿਹੇ ਕਿਹੜੇ ਨੇ ਕੰਮ ਤੁਹਾਨੂੰ ਲੱਗਦਾ ਕਿ ਜਿਹੜੇ ਹੁਣ ਤੁਸੀਂ ਦੁਬਾਰਾ ਲੋਕਾਂ 'ਚ ਜਾ ਰਹੇ ਹੋ ਕਿ ਤੁਸੀਂ ਹੀ ਸੱਤਾ 'ਚ ਆਉਣ ਤੋਂ ਪਹਿਲਾਂ ਕਿਹਾ ਸੀ ਵੀ ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗਾਂਗੇ, ਨਹੀਂ ਤਾਂ ਅਸੀਂ ਵੋਟ ਮੰਗਾਂਗੇ?
ਮੈਂ ਮਤਲਬ ਜਿਹੜਾ 2 ਸਾਲ ਦਾ ਆਪਣਾ ਰਿਪੋਰਟ ਕਾਰਡ ਦੇ ਕੇ ਫੇਰ ਆਇਆ, ਔਰ ਮੈਂ ਰਿਪੋਰਟ ਕਾਰਡ ਕੋਈ 1 ਲੱਖ ਕਾਪੀ ਅਜਨਾਲੇ ਦੇ ਲੋਕਾਂ ਦੇ ਘਰੀ ਭੇਜੀ ਵੀ ਜੇ ਮੈਂ ਕੰਮ ਕੀਤਾ ਤਾਂ ਮੈਨੂੰ ਵੋਟ। ਆਹ ਸੜਕ ਤੇ ਜਾਣਦੇ ਤੁਸੀਂ, ਦੇਖੋ ਸੜਕ ਬਣੀ, ਇਹ ਅਜਨਾਲੇ ਦੀ ਬਣੀ ਆ।
ਅੱਛਾ ਜੀ।
ਹਾਂ, 24 ਕਰੋੜ ਲੱਗਾ ਸੜਕ ਦੇ ਉੱਤੇ।
ਅੱਛਾ,
ਐਦਾਂ ਦੀਆਂ ਸੜਕਾਂ ਬਣਾਤੀਆਂ ਸਾਰੇ ਅਜਨਾਲੇ 'ਚ, ਸਮਝੇ ਕਿ
ਮੈਂ ਚਾਹ ਰਹੀ ਸੀ ਤੁਹਾਡਾ ਜਿਹੜਾ ਰਿਪੋਰਟ ਕਾਰਡ ਹੈ ਉਹ ਅਸੀਂ ਵੀ ਜ਼ਰੂਰ ਦੇਖੀਏ, ਕਿਉਂਕਿ ਮੈਂ ਦੇਖ ਪਾ ਰਹੀ ਸੀ।
ਆਹ ਨਹੀਂ, ਇਹ ਤਾਂ ਪੈਫਲੇਟ ਹੈ, ਪਰ ਰਿਪੋਰਟ ਕਾਰਡ ਵੀ ਕਿਤੇ ਗੱਡੀ 'ਚ ਹੋਏਗਾ ਜੀ।
ਹਾਂ, ਇਹ ਜ਼ਰੂਰ ਮੈਂ ਠੀਕ ਹੈ, ਜ਼ਰੂਰ। ਤੁਸੀਂ ਜਦ ਤੱਕ ਇਹ ਦੱਸੋ, ਮੈਂ ਦੇਖਦੀ ਹਾਂ।
ਹਾਂ,
ਅਸੀਂ ਤੁਹਾਡਾ ਰਿਪੋਰਟ ਕਾਰਡ ਜਿਹੜਾ ਹੈ ਉਹ ਵੀ ਜ਼ਰੂਰ।
ਇਹ ਤਾਂ ਆ ਜੋ ਮੈਂ ਚਾਹੁੰਦਾ ਕਿ ਅੰਮ੍ਰਿਤਸਰ ਦਾ ਕੀ ਕੀ ਕੀਤਾ ਜਾਵੇ।
ਹੂੰ
ਹਾਂ, ਆਹ ਮੇਰਾ ਰਿਪੋਰਟ ਕਾਰਡ ਹੈ, ਆਹ ਦੇਖੋ, ਆਹ ਰਿਪੋਰਟ ਕਾਰਡ ਆਪਾਂ ਦਿੱਤਾ ਸੀਗਾ। ਆਹ 2 ਸਾਲ ਬੇਮਿਸਾਲ।
ਹੂੰ
ਆਹ ਦੇਖੋ, ਹਰ ਕੰਮ ਲਿਖਿਆ ਕੱਲਾ ਕੱਲਾ।
ਹੂੰ ਹੂੰ ਹੂੰ
ਆਹ ਲਓ ਜੀ, ਪੜ੍ਹ ਲਓ ਕੀ ਕੀ ਕੀਤਾ ਆਪਾਂ। ਕਰੀਬ 325 ਕਰੋੜ ਰੁਪਏ ਦੇ ਕੰਮ ਕੀਤੇ।
ਹੂੰ।
ਹਾਂ
ਅੱਛਾ, ਇਹਦੇ ਵਿੱਚ ਜਿਹੜਾ ਹਲਕੇ ਦਾ ਪੇਂਡੂ ਵਿਕਾਸ ਮਹਿਕਮਾ ਪਹਿਲਾਂ ਤੁਹਾਡੇ ਕੋਲ ਸੀ ਸਾਹਿਬ, ਤੁਸੀਂ ਮਾਡਰਨ ਸੱਥ ਇਹਦੇ ਵਿੱਚ ਲਿਖਿਆ ਹੋਇਆ, ਕੂੜਾ ਕਰਕਟ ਸੰਸਥਾ।
ਹਾਂ, ਹਰ ਚੀਜ਼ ਜੀ। ਹਾਂ, ਕਈ ਕੁਛ ਹੈ ਜੀ।
ਕੀ ਅੰਮ੍ਰਿਤਸਰ ਦੇ ਵਿੱਚ ਮੇਨ ਜਿਹੜੇ ਆਪਾਂ ਸਿਟੀ ਦੀ ਗੱਲ ਕਰੀਏ, ਸਿਟੀ 'ਚ ਵੀ ਮੇਨ ਇਹ ਵੱਡਾ ਮੁੱਦਾ ਰਿਹਾ ਹੈ।
ਇਹੀ ਮੁੱਦਾ ਬਣਾਵਾਂਗੇ ਸਿਰ। ਮੈਂ ਇਹੀ ਕਹਿੰਦਾ ਕਿ ਜਿੱਦਾਂ ਮੈਂ ਅਜਨਾਲੇ 'ਚ ਕੰਮ ਕੀਤਾ, ਏਦਾਂ ਹੀ ਹੁਣ ਮੈਂ ਸਿਟੀ 'ਚ ਕੰਮ ਕਰਾਂ। ਹਾਂ, ਕਿ ਜੇ ਹਿੰਮਤ ਆ ਗਈ ਤੇ ਆਪਣਾ ਰਿਪੋਰਟ ਕਾਰਡ ਦੇ ਕੇ ਲੋਕਾਂ ਨੂੰ ਕਹੇ ਕਿ ਜੇ ਮੈਂ ਕੰਮ ਕੀਤਾ ਵੋਟਾਂ ਪਾਓ, ਨਹੀਂ ਨਾ ਪਾਓ। ਹੈਗੀ ਹਿੰਮਤ ਇਹਨਾਂ 'ਚ ਕਹਿਣਾ ਭਲਾ?
ਉਹ ਕਹਿ ਤਾਂ ਰਹੇ ਆਪਾਂ
ਕਿਤੇ ਕਿਤੇ ਕਹਿੰਦੇ ਕਰਨ।
ਗੁਰਜੀਤ ਔਜਲਾ ਜੀ ਕਹਿ ਰਹੇ ਜੇ ਮੈਂ ਕੰਮ ਕਰ ਰਿਹਾ ਤਾਂ ਹੀ ਮੈਂ ਇੰਨੇ ਸਾਲਾਂ ਤੋਂ ਲੋਕਾਂ ਦੇ ਵਿੱਚ, ਤਾਂ ਹੀ ਮੈਂ ਤਾਂ ਹੀ ਕਹਿੰਦੇ ਅੰਮ੍ਰਿਤਸਰ ਗੜ੍ਹ ਹੈ ਕਾਂਗਰਸ ਦਾ।
ਮੈਂ ਕਿਹਾ ਤਾਂ ਹੀ ਐ ਕਹਿ ਕਹਿਣ ਨਾ ਉਹ ਕਿ ਮਤਲਬ ਸਰ ਕਿ ਜੇ ਮੈਂ ਕੰਮ ਕੀਤਾ ਤੇ ਮੈਨੂੰ ਵੋਟ ਪਾਓ, ਨਹੀਂ ਤਾਂ ਨਾ ਪਾਓ। ਕਹਿੰਦੇ ਹੀ ਕਿਤੇ ਦਾ ਉਹਦਾ ਆਪੇ ਲੋਕਾਂ ਨੂੰ ਪਤਾ ਲੱਗਦਾ ਕੰਮ ਕੀਤਾ ਕਿ ਨਹੀਂ ਕੀਤਾ। ਗੰਦੇ ਨਾਲੇ ਤੇ ਘਰ ਹੈ ਉਹਦਾ, ਗੰਦੇ ਨਾਲੇ ਤੇ ਦਫ਼ਤਰ ਹੈ ਉਹਦਾ। ਉਹ ਨਾਲੇ ਨੇ ਅੱਧੇ ਅੰਮ੍ਰਿਤਸਰ ਨੂੰ ਕੈਂਸਲ ਕਰਤਾ। 7.5 ਸਾਲ ਐਮਪੀ ਦੇ, 7 ਕਿਲੋਮੀਟਰ ਲੰਬਾ ਨਾਲਾ ਸਾਰਾ, ਉਹ ਨਹੀਂ ਬਣਾ ਸਕੇ। ਹਾਂ,
ਤੇ ਜਿਵੇਂ ਤੁਸੀਂ ਆਪਣੇ ਵਿਜ਼ਨ ਦੱਸ ਰਹੇ ਸੀਗੇ, ਮੈਂ ਇੱਕ ਵਾਰ ਤੁਹਾਨੂੰ ਕਹਾਂਗੀ ਕਿ ਤੁਸੀਂ ਆਪਣਾ ਵਿਜ਼ਨ ਜਿਹੜਾ ਹੈ ਉਹ ਜ਼ਰੂਰ ਦੱਸੋ, ਕਿਉਂਕਿ
ਨਹੀਂ, ਵਿਜ਼ਨ ਇਹ ਹੈ ਕਿ ਆਪਾਂ ਇੱਕ ਤੇ ਅੰਮ੍ਰਿਤਸਰ ਦੇ ਵਿੱਚ ਇੰਟਰਨੈਸ਼ਨਲ ਯੂਨੀਵਰਸਿਟੀ ਚਾਹੁੰਦੇ, ਏਮਸ ਚਾਹੁੰਦੇ, ਇੱਕ IT park ਚਾਹੁੰਦੇ ਆਪਾਂ। ਅੰਮ੍ਰਿਤਸਰ ਵਿੱਚ ਆਪਾਂ ਫਿਲਮ ਸਿਟੀ ਬਣਾਉਣਾ ਚਾਹੁੰਦੇ ਹਾਂ। ਅੰਮ੍ਰਿਤਸਰ ਹਵਾਈ ਅੱਡੇ ਤੇ ਕਾਰਗੋ ਟਰਮੀਨਲ ਚਾਹੁੰਦੇ ਹਾਂ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਰੇਲਵੇ ਜਿਹੜੀ ਹੈ ਨਾ ਲਾਈਨ, ਲਗਭਗ ਸੈਂਟਰ ਦੇ ਵਿੱਚੋਂ ਹੀ ਲੰਘਦੀ ਹੈ। ਉਹਦੇ ਬਹੁਤ ਸਾਰੇ ਫਾਟਕ ਜਿਹੜੇ ਆ ਉਹ ਬੰਦ ਹੋ ਜਾਂਦੇ ਆ, ਲੋਕ ਟ੍ਰੈਫਿਕ ਦੇ ਵਿੱਚ ਫਸ ਜਾਂਦੇ ਆ। ਤੇ ਉਹ ਜਾਂ ਆਪਾਂ ਅੰਡਰ ਦਾ ਓਵਰਬ੍ਰਿਜ ਜਾਂ ਅੰਡਰ ਬ੍ਰਿਜ, ਇਹ ਜਿਹੜੇ ਇਹ ਬਣਾਉਣੇ ਆ, ਸਮਝੇ ਕਿ ਆ। ਇੱਕ ਅੰਮ੍ਰਿਤਸਰ ਦਾ ਸੁੰਦਰੀਕਰਨ ਆ ਵੀ ਇਹ ਸ਼ਹਿਰ ਨੂੰ ਸਾਫ਼ ਸੁਥਰਾ ਕਿੱਦਾਂ ਰੱਖਣਾ। ਇੱਕ ਆਪਾਂ ਜਿਹੜੀ ਇੰਡਸਟਰੀ ਦੀ ਵਾਪਸੀ ਹੈ। ਇੱਕ ਮਤਲਬ ਜਿਹੜਾ ਆਪਾਂ ਇੱਕ ਕ੍ਰਿਕਟ ਸਟੇਡੀਅਮ ਜਿਹੜਾ ਉਹ ਅੰਮ੍ਰਿਤਸਰ 'ਚ ਬਣਾਉਣਾ ਚਾਹੁੰਦੇ ਆ। ਇੱਕ ਇੱਥੇ ਦਾ ਪੁਰਾਣੀ ਗਾਂਧੀ ਗਰਾਊਂਡ ਆ, ਸਟੇਡੀਅਮ ਆ, ਉਹਨੂੰ ਆਪਾਂ ਜਿਹੜਾ ਸਪੋਰਟਸ ਅਕੈਡਮੀ ਜਿਹੜੀ ਉਹ ਬਣਾਉਣੀ ਚਾਹੁੰਦੇ। ਬੜੀਆਂ ਚੀਜ਼ਾਂ ਨੇ ਆਪਾਂ ਇਹਦੇ ਵਿੱਚ ਇੱਕ ਲਿਖੀ ਦੀ ਅੰਮ੍ਰਿਤਸਰ ਦੇ ਸੀਵਰੇਜ ਦੀ ਬੜੀ ਵੱਡੀ ਪ੍ਰੋਬਲਮ। ਹਾਂ, ਸੀਵਰੇਜ ਉਹਨੂੰ ਜਿਹੜਾ ਠੀਕ ਕਰਨਾ।
ਵਾਕਈ।
ਹਾਂ, ਹਾਂ,
ਧਾਲੀਵਾਲ ਸਾਹਿਬ, ਇਹ ਜਿਹੜੇ ਤੁਸੀਂ ਦੱਸ ਰਹੇ ਨੇ, ਹਾਲਾਂਕਿ ਆਪਾਂ ਹਰ ਇੱਕ ਲੋਕਾਂ 'ਚ ਵੀ ਜਾ ਰਹੇ ਹਾਂ, ਲੋਕਾਂ ਦਾ ਇਹ ਵੀ ਕਹਿਣਾ ਕਹਿ ਰਹੇ ਕਿ ਜਦੋਂ ਇਲੈਕਸ਼ਨ ਹੁੰਦਾ, ਚਾਹੇ ਵਿਧਾਨ ਸਭਾ ਦਾ ਹੋਵੇ ਚਾਹੇ ਲੋਕ ਸਭਾ ਦਾ ਹੋਵੇ, ਕਹਿੰਦੇ ਸਾਡੇ ਕੋਲ ਆਉਂਦੇ ਨੇ ਲੀਡਰਸ, ਦਾਅਵੇ ਵਾਅਦੇ ਗਰੰਟੀਆਂ ਹਰ ਵਾਰ ਹੁੰਦੀਆਂ ਨੇ। ਹਾਲਾਂਕਿ ਭਾਵੇਂ ਤੁਸੀਂ ਹੁਣ ਕਹੋਗੇ ਕਿ ਤੁਸੀਂ ਦੋ ਚਾਰ ਗਰੰਟੀਆਂ ਜਿਹੜੀਆਂ ਪੂਰੀਆਂ ਵੀ ਕੀਤੀਆਂ, ਲੋਕ ਹੁਣ ਵਿਸ਼ਵਾਸ ਕਰਨ ਤੋਂ ਹਟ ਗਏ ਨੇ। ਲੋਕ ਕਹਿ ਰਹੇ ਸਾਡਾ ਤਾਂ ਹੁਣ ਇਹ ਦਿਲ ਕਰਦਾ ਕਿ ਅਸੀਂ ਨੋਟਾ ਪ੍ਰੈਸ ਕਰ ਦਈਏ।
ਕਿਉਂ,
ਤੁਸੀਂ ਇਸ ਚੀਜ਼ ਨੂੰ ਕਿਉਂ ਤੁਹਾਨੂੰ ਲੱਗਦਾ ਕਿ ਲੋਕ ਜਿਹੜੇ ਨੇ ਕਿਉਂ ਇੰਨੇ
ਕਿਹੜੀ ਗੱਲੋਂ ਕਹਿੰਦੇ ਲੋਕ? ਅਸੀਂ ਜਿੰਨੀਆਂ ਗਰੰਟੀਆਂ ਦਿੱਤੀਆਂ ਉਹਨਾਂ ਸਿਰਫ ਇੱਕ ਵੀ ਲੇਡੀਜ਼ ਦੀ ਗਰੰਟੀ ਰਹਿ ਗਈ, ਜਿਹੜੀ ਮਾਵਾਂ ਭੈਣਾਂ ਦੀ ਗਰੰਟੀ, ਇਹ ਇੱਕ ਰਹਿੰਦਾ ਬਸ।
ਉਹਨਾਂ ਨੂੰ ਇਹ ਲੱਗਦਾ ਕਿ ਹੂੰ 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 ਹਾਂ, ਇਹ ਬੜਾ ਸਵਾਲ ਹੁੰਦਾ ਜਦੋਂ ਅਸੀਂ ਵੀ ਜਾਂਦੇ ਹਾਂ, ਸਾਨੂੰ ਵੀ ਕਹਿੰਦੇ
ਉਹ ਸੀਐਮ ਸਾਹਿਬ ਨੇ ਆਲਰੇਡੀ ਅਨਾਉਂਸ ਕੀਤਾ ਕਿ ਇਲੈਕਸ਼ਨ ਕੋਡ ਤੋਂ ਬਾਅਦ ਉਹਨੂੰ ਅਸੀਂ ਲਾਗੂ ਕਰ ਰਹੇ।
ਹੂੰ
ਬਾਕੀ ਦੇ ਜਿੰਨੀਆਂ ਗਰੰਟੀਆਂ ਦਿੱਤੀਆਂ ਸਾਰੀਆਂ ਲਾਗੂ ਕਰਤੀਆਂ।
ਹੂੰ ਧਾਲੀਵਾਲ ਸਾਹਿਬ, 1000 ਰੁਪਏ ਜਿਹੜੇ ਮਹਿਲਾਵਾਂ ਨੂੰ ਦੇਣ ਦੀ ਗੱਲ ਸੀ, ਤੁਸੀਂ ਕਹਿ ਰਹੇ ਹੋ ਕਿ ਇਲੈਕਸ਼ਨ ਤੋਂ ਬਾਅਦ ਕਰੋਗੇ।
ਹਾਂ ਹਾਂ,
ਤੁਸੀਂ ਨਹੀਂ ਸੋਚਦੇ ਵੀ ਜੇ ਇਲੈਕਸ਼ਨ ਦੇ ਟਾਈਮ, ਯਾਨੀ ਕਿ ਜਿਹੜਾ ਹੁਣ ਦੌਰ ਹੈ, ਜਾਂ ਇਸ ਤੋਂ ਪਹਿਲਾਂ ਹੁੰਦਾ ਤਾਂ ਕਿਤੇ ਨਾ ਕਿਤੇ ਬਹੁਤ ਫਾਇਦਾ ਹੋ ਜਾਣਾ ਸੀ, ਐਡਵਾਂਟੇਜ ਹੋ ਜਾਣਾ ਸੀ ਤੁਹਾਡੇ ਕੋਲ?
ਨਹੀਂ ਦੇਖੋ ਗੱਲ, ਉਹ ਤਾਂ ਫਿਰ ਵੋਟਾਂ ਕਰਕੇ ਤੁਸੀਂ ਸੋਚਦੇ ਨਾ, ਅਸੀਂ ਕੋਈ ਕੰਮ ਵੋਟਾਂ ਕਰਕੇ ਨਹੀਂ ਕਰਦਾ ਨਾ।
ਹੂੰ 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 ਮੈਨੂੰ ਲੱਗਦਾ
ਅਸੀਂ ਪਹਿਲੇ ਪਹਿਲੇ ਜਿੰਨੇ ਕੰਮ ਕੀਤੇ, ਜੇ ਵੋਟਾਂ ਕਰਕੇ ਕਰਨਾ ਤਾਂ ਕਿਉਂ ਦਿੰਦੇ 43,000 ਨੌਕਰੀ?
ਹੂੰ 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 ਹੂੰ
ਉਹ ਤਾਂ ਹੀ ਲਾਗੇ ਜਾ ਕੇ ਦਿੰਦੇ 27 ਚ, ਆਖਰੀ ਸਾਲ ਚ ਦਿੰਦੇ, ਪਰ ਸਾਡਾ ਇਹ ਨਹੀਂ ਹੈ। ਦੂਜੀ ਗੱਲ ਇਹ ਹੈ ਕਿ ਸਰਕਾਰ 5 ਸਾਲਾਂ ਲਈ, ਅਜੇ 2 ਸਾਲ ਹੋਏ, ਅਸੀਂ ਗਰੰਟੀਆਂ 5 ਸਾਲਾਂ ਲਈ 5 ਸਾਲਾਂ ਲਈ ਪੂਰੀਆਂ ਕਰਦੇ ਹਾਂ।
ਹੂੰ ਹੂੰ
ਇੱਕ ਹੀ ਰਹਿ ਗਈ, ਉਹ ਕਰ ਦੇਣੀ, ਕੋਈ ਗੱਲ ਨਹੀਂ।
ਹੂੰ ਤੇ ਰਿਪੋਰਟ ਕਾਰਡ ਦਾ ਬਾਰ-ਬਾਰ ਜ਼ਿਕਰ ਹੁੰਦਾ, ਤੁਸੀਂ ਲੋਕਾਂ 'ਚ ਜਾਂਦੇ ਹੋ, ਲੋਕ ਕਿਸ ਚੀਜ਼ ਨੂੰ ਮੁੱਦਾ ਬਣਾ ਰਹੇ ਨੇ, ਖਾਸ ਤੌਰ ਤੇ ਲੋਕ ਸਭਾ ਹਲਕਾ ਅੰਮ੍ਰਿਤਸਰ?
ਹਾਂ ਹਾਂ
ਤੁਹਾਡੇ ਕੋਲ ਲੋਕ, ਅਸੀਂ ਹੁਣ ਅੱਜ ਵੀ ਦੇਖ ਰਹੇ ਸੀ ਤੁਹਾਡੇ ਘਰ ਦੇ ਬਾਹਰ ਬਹੁਤ ਰਸ਼ ਸੀ, ਬਹੁਤ ਲੋਕ ਜਿਹੜੇ ਭੀੜ 'ਚ, ਔਰ ਅਸੀਂ ਇਹ ਵੀ ਦੇਖਿਆ ਕਿ ਤੁਸੀਂ ਇਕੱਲੇ ਇਕੱਲੇ ਨੂੰ ਜਾ ਕੇ ਮਿਲ ਵੀ ਰਹੇ ਸੀ। ਉਹ ਲੋਕ ਕਿਹੜੀਆਂ ਉਹ ਆਪਣੇ ਲੋਕਲ ਮੁੱਦੇ ਨੇ, ਕਿਹੜੀਆਂ ਉਹ ਲੋਕਲ ਸਮੱਸਿਆਵਾਂ ਨੇ ਜਿਹੜੀਆਂ ਲੈ ਕੇ ਤੁਹਾਡੇ ਕੋਲ ਪਹੁੰਚਦੇ?
ਹਾਂ, ਨਹੀਂ, ਉਹ ਤਾਂ ਪਿੰਡਾਂ ਦੇ ਛੋਟੇ ਛੋਟੇ ਹੁੰਦੇ ਆ, ਸ਼ਾਇਦਾਂ ਗਲੀਆਂ ਮਹੱਲਿਆਂ ਦੇ ਆ, ਪਰ ਜਿਹੜੇ ਅਸਲ ਮੁੱਦੇ ਆ ਉਹ ਇੰਡਸਟਰੀ ਦਾ ਵਾਪਸ ਹੋਣਾ ਬਹੁਤ ਜ਼ਰੂਰੀ ਹੈ, ਸੀਵਰੇਜ ਠੀਕ ਹੋਣਾ ਜਿਹੜਾ ਉਹ ਬਹੁਤ ਜ਼ਰੂਰੀ ਹੈ।
ਹੂੰ ਹੂੰ
ਪੂਰੇ ਬਾਰਡਰ ਏਰੀਏ 'ਚ ਕੋਈ ਇੰਟਰਨੈਸ਼ਨਲ ਲੈਵਲ ਦੀ ਯੂਨੀਵਰਸਿਟੀ ਦੀ ਹੈਗੀ, ਉਹ ਬਣਾਉਣਾ ਬਹੁਤ ਜ਼ਰੂਰੀ ਹੈ। ਪੂਰੇ ਬਾਰਡਰ ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ ਕੋਈ ਏਮਸ ਦੇ ਲੈਵਲ ਦਾ ਹਸਪੀਟਲ ਨਹੀਂਗਾ। ਪਾਣੀ ਖਰਾਬ ਹੋ ਰਿਹਾ ਲੋਕਾਂ ਨੂੰ, ਮਤਲਬ ਜਿਹੜਾ ਤੁਹਾਡਾ ਰੱਬ ਭਲਾ ਕਰੇ, ਕੈਂਸਰ, ਕਿਡਨੀਆਂ ਬਹੁਤ ਸਵੱਛ
ਹੂੰ ਇਹ ਸਭ ਤੋਂ ਵੱਡੀ ਸਮੱਸਿਆ ਮੈਨੂੰ ਲੱਗਦਾ ਪੰਜਾਬ 'ਚ ਕਈ ਇਦਾਂ ਦੇ ਥਾਵਾਂ ਨੇ ਜਿੱਥੇ ਕੈਂਸਰ ਬੈਲਟ ਬਣਦੇ ਜਾ ਰਹੇ।
ਬਿਲਕੁਲ। ਸੋ ਉਹ ਜਿਹੜਾ ਨਾ ਉਹ ਅਸੀਂ ਮਤਲਬ ਜਿਹੜਾ ਚਾਹੁੰਦੇ ਆ, ਉਹ ਤੇ ਮੇਰਾ ਫੋਕਸ ਹੋਊਗਾ, ਮੈਂ ਉਹਦੇ ਤੇ ਕਰੂੰਗਾ ਭਾਵੇਂ ਜੋ ਮਰਜ਼ੀ। ਹਾਂ,
ਔਰ ਇਹ ਜਿਹੜੀ ਹੁਣ ਦੀਆਂ ਲੋਕ ਸਭਾ ਚੋਣਾਂ ਨੇ ਧਾਲੀਵਾਲ ਸਾਹਿਬ, ਤੁਸੀਂ ਦੇਖਿਆ ਹੋਣਾ ਬੜੇ ਚਿਹਰੇ ਪਾਰਟੀਆਂ ਛੱਡ ਕੇ ਇੱਧਰ ਉੱਧਰ ਹੋਏ ਨੇ। ਈਵਨ ਕਿ ਤੁਸੀਂ ਦੇਖਿਆ ਹੋਣਾ ਮੁੱਖ ਮੰਤਰੀ ਪਰਿਵਾਰਾਂ ਦੇ ਜਿਹੜੇ ਚਿਹਰੇ ਨੇ ਉਹਨਾਂ ਨੇ ਪਾਰਟੀਆਂ ਬਦਲੀਆਂ। ਸੋ ਇਹ ਸ਼ਾਇਦ ਪਹਿਲੀ ਵਾਰ ਏਦਾਂ ਹੋਇਆ ਕਿ ਇੰਨੇ ਵੱਡੇ ਚਿਹਰੇ ਜਾਂ ਇੰਨੇ ਤਾਦਾਦ ਵਿੱਚ ਲੋਕ ਜਿਹੜੇ ਨੇ ਸਿਆਸੀ ਪਾਰਟੀਆਂ ਦੇਖ ਕੇ ਇੱਧਰ ਉੱਧਰ ਹੋ ਰਹੇ ਨੇ। ਤੁਹਾਨੂੰ ਨਹੀਂ ਲੱਗਦਾ ਵੀ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਕਿਤੇ ਨਾ ਕਿਤੇ, ਕਿਉਂਕਿ ਤੁਸੀਂ ਦੇਖੋ ਜਿਨ੍ਹਾਂ ਨੂੰ ਵਿਧਾਨ ਸਭਾ ਚੋਣਾਂ 'ਚ ਲੋਕਾਂ ਨੇ ਜਿਸ ਪਾਰਟੀ ਦੀ ਆਈਡੀਓਲੋਜੀ ਪਸੰਦ ਕਰਕੇ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਭੇਜਿਆ, ਉਹ ਬਾਅਦ 'ਚ ਕਿਸੇ ਹੋਰ ਪਾਰਟੀ 'ਚ ਚਲੇ ਗਏ, ਲੋਕ ਹਤਾਸ਼ ਹੁੰਦੇ ਨੇ। ਲੋਕ ਸੋਚ ਰਹੇ ਨੇ ਕਿ ਹੁਣ ਅਸੀਂ ਪਾਰਟੀ ਦੇਖ ਕੇ ਵੋਟ ਪਾਈਏ ਕਿ ਚਿਹਰਾ ਦੇਖ ਕੇ ਵੋਟ ਪਾਈਏ।
ਨਹੀਂ, ਮੇਰਾ ਖਿਆਲ ਲੋਕਾਂ ਨੂੰ ਨਾ ਦੋਵੇਂ ਚੀਜ਼ਾਂ ਵੇਖਣੀ ਚਾਹੀਦੀ, ਪਾਰਟੀ ਵੀ ਦੇਖਣੀ ਚਾਹੀਦੀ ਹੈ, ਜੇ ਚਿਹਰਾ ਵੇਖਣਾ ਚਾਹੀਦਾ। ਜੇ ਪਾਰਟੀ ਕਾਂਗਰਸ ਹੈ, ਕਾਂਗਰਸ ਨੇ 75 ਸਾਲ ਰਾਜ ਕਰ ਲਿਆ, ਬੀਜੇਪੀ ਹੁਣੇ 10 ਸਾਲ ਰਾਜ ਕਰਕੇ ਹਟੀ। ਬੀਜੇਪੀ ਨੇ ਕੀ ਕੀਤਾ ਪੰਜਾਬ ਲਈ, ਦੱਸੋ ਤੁਸੀਂ? ਬੀਜੇਪੀ ਨੇ ਅੰਮ੍ਰਿਤਸਰ ਲਈ ਕੀ ਕੀਤਾ? ਸੋ ਦੋਵੇਂ ਚੀਜ਼ਾਂ।
ਬੀਜੇਪੀ ਵਾਲੇ ਕਹਿ ਰਹੇ ਨੇ, ਕਹਿੰਦੇ ਕੇਂਦਰ ਤੋਂ ਆਉਂਦੀਆਂ ਨੇ ਸਕੀਮਾਂ, ਤੇ ਐਨਐਚਐਮ ਦੀ ਇੱਕ ਗੱਲ ਕੀਤੀ, ਉਹ ਕਹਿ ਰਹੇ ਕਿ ਮੁਹੱਲਾ ਕਲੀਨਿਕ ਜਿਹੜੇ ਉਹ ਕੇਂਦਰ ਦੀ ਸੀ ਸਕੀਮ ਜਾਂ ਕੇਂਦਰ ਦੇ ਸਿਹਤ ਫੰਡ ਆਉਂਦੇ ਸੀ ਸੂਬੇ ਨੂੰ, ਉਹ ਕਹਿੰਦੇ ਫੋਟੋ ਲਗਾਈ ਮੁੱਖ ਮੰਤਰੀ ਦੀ, ਆਪਣਾ ਪ੍ਰਚਾਰ ਕੀਤਾ।
ਕੀ ਆ? ਕਿਹੜੀ? ਨਹੀਂ, ਜਿਹੜੇ ਕੇਂਦਰ ਦੇ ਪੈਸੇ ਆ ਉਹ ਮੋਦੀ ਸਾਹਿਬ ਆਪਣੇ ਘਰੋਂ ਲਿਆਉਂਦੇ। ਸਾਡੀ ਜੀਐਸਟੀ ਨਹੀਂ ਜਾਂਦੀ, ਸਾਡੇ ਟੈਕਸ ਨਹੀਂ ਜਾਂਦੇ।
ਹੂੰ
ਸਭ ਤੋਂ ਜ਼ਿਆਦਾ ਅਸੀਂ ਜੀਐਸਟੀ ਦਿੰਦੇ ਹਾਂ। ਅਸੀਂ ਆਪਣਾ ਹਿੱਸਾ ਮੰਗਦੇ ਹਾਂ।
ਹੂੰ
ਅਸੀਂ ਕੋਈ ਉੱਦਾਂ ਥੋੜ੍ਹਾ ਮੰਗਦੇ ਹਾਂ ਵੀ ਸਾਨੂੰ ਭੀਖ ਮੰਗਦੇ ਵੀ ਦੇ ਦਿਓ ਜੀ। ਅਸੀਂ ਆਪਣਾ ਹਿੱਸਾ ਮੰਗਦੇ ਹਾਂ। ਇਸ ਕਰਕੇ ਉਹ ਇਹ ਗਲਤ ਗੱਲ ਕਹਿੰਦੇ ਆ।
ਹੂੰ
ਉਹਨਾਂ ਨੂੰ ਐਂ ਲੱਗਦਾ ਜਿੱਦਾਂ ਅਸੀਂ ਭੀਖ ਮੰਗਦੇ ਸੈਂਟਰ ਕੋਲ। ਅਸੀਂ ਭੀਖ ਕਿਉਂ ਮੰਗੀਏ ਵੀ ਸਾਡਾ ਹਿੱਸਾ ਸਾਨੂੰ ਦਿਓ।
ਉਹਦਾ ਭਾਜਪਾ ਨੂੰ ਨੁਕਸਾਨ ਵੀ ਹੋ ਸਕਦਾ ਵੀ ਜਿਸ ਤਰੀਕੇ 8000 ਕਰੋੜ ਜਿਹੜਾ ਰੋਕਿਆ ਹੋਇਆ, ਔਰ ਤੁਸੀਂ ਵੀ ਮੈਨੂੰ ਲੱਗਦਾ ਜੇ ਲੋਕਾਂ 'ਚ ਜਾਂਦੇ ਹੋਵੋਗੇ, ਜ਼ਾਹਿਰ ਸੀ ਗੱਲ ਹੈ, ਜ਼ਿਕਰ ਤਾਂ ਕਰਦੇ ਹੋਵੋਗੇ ਤੇ
ਰੋਜ਼। ਹਾਂ, ਐਵਰੀ ਡੇ ਲੋਕਾਂ ਨੂੰ ਅਪੀਲ ਕਰਦੇ। 5000 ਰੂਰਲ ਏਰੀਆ ਦਾ ਸਾਡਾ ਫੰਡ ਆ, ਉਹ ਡੱਕਤਾ।
ਸੜਕਾਂ, ਕਿਉਂਕਿ ਆਹ ਸੜਕ ਤਾਂ ਬਣੀ ਹੋਈ, ਪਿਛਲੀ ਸੜਕ ਜਿੱਥੋਂ ਆ ਰਹੇ ਨਹੀਂ, ਗੱਡੀ ਤੇ ਉਹ ਲਾ ਰਹੇ ਸੀ, ਉਹ ਦੱਸ ਰਹੇ ਸੀ ਆਪਣੇ ਆਪ 'ਚ ਹੀ ਵੀ ਕੀ ਹਾਲਾਤ ਹੋ ਸਕਦੇ।
ਸੜਕਾਂ ਨਾ ਇਹ ਉਹਦੇ ਚ ਨਹੀਂ ਆਉਂਦੀ ਉਹ। ਇਹ ਸੜਕਾਂ ਜੇ ਦੂਜੀਆਂ ਨੇ PWD ਦੇ ਥੱਲੇ ਆਉਂਦੀਆਂ, ਪਰ ਉਹ ਸੜਕਾਂ ਲਿੰਕ ਰੋਡਾਂ ਜਿਹੜੀਆਂ ਮੰਡੀਆਂ ਨੂੰ ਜੁੜਦੀਆਂ, ਜਿਨ੍ਹਾਂ ਦਾ ਫੰਡ ਹੀ ਰੂਰਲ ਡਿਵੈਲਪਮੈਂਟ ਫੰਡ ਦਾ, ਉਹ ਰੋਕਤਾ ਸਾਰਾ।
ਹਾਂਜੀ। ਹੂੰ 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 ਉਹ ਰੁਕਿਆ ਹੋਇਆ।
ਸਾਰਾ ਪੰਜਾਬ 'ਚ ਸੜਕਾਂ ਦਾ ਇੰਨਾ ਨੈਟਵਰਕ ਆ, ਸਾਰਾ ਕੰਮ ਰੋਕਤਾ ਉਹਨਾਂ ਨੇ। ਹਾਂ,
ਭਾਜਪਾ ਦੇ ਲਈ ਚੁਣੌਤੀ ਇਕੱਲਾ ਅਕਾਲੀ ਦਲ ਤੋਂ ਵੱਖਰਾ ਹੋਣਾ ਹੀ ਨਹੀਂ ਲੱਗਦਾ ਤੁਹਾਨੂੰ? ਲੱਗਦਾ ਕਿ ਕਿਸਾਨ ਜਿਹੜੇ ਬੈਠੇ ਨੇ, ਚਾਹੇ ਸ਼ੰਭੂ ਬਾਰਡਰ ਤੇ ਬੈਠੇ, ਚਾਹੇ ਕਿਸਾਨ ਬੈਠੇ ਨੇ?
ਵੈਸੇ ਵੀ ਭਾਜਪਾ ਹੈ ਨਹੀਂ ਇੱਥੇ।
ਅੱਛਾ।
ਪਿਛਲੇ 30 ਸਾਲਾਂ ਤੋਂ ਭਾਜਪਾ ਆਪਣਾ ਕੋਈ ਉਮੀਦਵਾਰ ਨਹੀਂ ਦੇ ਸਕਦੀ ਪਾਰਟੀ ਦਾ।
ਹੂੰ ਹੂੰ
ਪਹਿਲਾਂ ਦੋ ਵਾਰ ਸਿੱਧੂ ਨੂੰ ਲਿਆਏ ਬਾਅਦੋਂ, ਉਹਨਾਂ ਦੋ ਵਾਰ ਬਣਾ ਕ੍ਰਿਕਟ ਸਟਾਰ ਹੈ ਜੀ, ਚਲੋ ਹੋ ਗਿਆ।
ਹੂੰ
ਫਿਰ ਜੇਤਲੀ ਲਏ, ਫਿਰ ਪੁਰੀ ਸਾਹਿਬ ਲਏ, ਹੁਣ ਅਮਰੀਕਾ ਤੋਂ ਲਏ ਸਿੱਧੂ ਸਾਹਿਬ।
ਉਹ ਤਾਂ ਕਰੇ ਲੋਕਲ ਨੇ
ਕਿੱਥੋਂ ਲੋਕ ਲਏ? ਹੁਣੇ ਲਿਆਏ ਅਮਰੀਕਾ ਤੋਂ, ਨਵਾਂ ਮਾਡਲ ਹੈ ਉਹਦੇ।
ਅੰਮ੍ਰਿਤਸਰ, ਕਿਉਂਕਿ ਲੋਕਲ ਤੇ ਵੋਕਲ ਦਾ ਇਹ ਕੀ ਲੱਗਦਾ?
ਕੋਈ ਚੱਕਰ ਨਹੀਂ ਜੀ, ਕਿਸੇ ਦੀ ਕੋਠੀ ਜਾ ਕੇ ਰਹਿਣ ਦੇ ਲੋਕ ਲਗਾ ਦੇ। ਉਹਦੇ ਮੈਂ ਕਿਹਾ ਅੰਮ੍ਰਿਤਸਰ 40 ਸਾਲ ਬਾਅਦ ਆਏ ਹੋਣੇ ਲੋਕ। ਲੋਕ ਕਹਿਣ ਦੇ ਉੱਦਾਂ ਕੀ ਜਿਹੜੇ ਲੋਕਾਂ ਨੂੰ ਵੇਖੋ, ਲੋਕਾਂ ਨੂੰ ਸਭ ਚੀਜ਼ਾਂ ਦਾ ਪਤਾ। ਉਹ ਬੀਜੇਪੀ ਦੇ ਆ ਗਏ, ਜਿਹੜੇ ਬੀਜੇਪੀ ਦੇ ਇੱਥੇ ਲੀਡਰ ਉਹਦੇ ਤੁਰੇ ਫਿਰਦੇ ਵਿਚਾਰੇ ਉੱਦਾਂ ਹੀ ਸੜਕਾਂ ਤੇ। ਜੇ ਬੀਜੇਪੀ ਇੰਨੀ ਸਟਰੋਂਗ ਹੈ ਅੰਮ੍ਰਿਤਸਰ 'ਚ, ਤਾਂ ਉਹ 30 ਸਾਲਾਂ ਤੋਂ ਪਾਰਟੀ ਦਾ ਕੋਈ ਕੈਂਡੀਡੇਟ ਨਹੀਂ ਦੇ ਸਕੀ। ਹਰ ਵਾਰ ਨਵਾਂ ਕੈਂਡੀਡੇਟ ਲੱਭ ਕੇ ਲੈ ਆਉਂਦੇ, ਕਦੀ ਕਿਤੇ ਕਦੀ ਕਿਤੇ।
ਇਸ ਵਾਰ ਤਾਂ 13 ਦੀ 13 ਸੀਟਾਂ ਦੇ ਕੈਂਡੀਡੇਟ ਦੇ ਦਿੱਤੇ ਉਹਨਾਂ ਨੇ।
ਨਹੀਂ ਜਾਂਦੇ ਦੇਣ ਨੂੰ ਕੀ ਆ, ਉਹ ਤਾਂ ਕਈ ਪਾਰਟੀਆਂ ਏਦਾਂ ਦੀਆਂ ਇੰਡੀਆ ਦੇ ਜਿਹੜੀਆਂ ਖਲੋਂਦੀਆਂ, ਉਧਰ ਦੇਖੀ ਜਾਏ ਤਾਂ ਕੋਈ ਪੰਜਵੇਂ ਨੰਬਰ ਤੇ ਆਊ, ਕੋਈ ਛੇਵੇਂ ਤੇ, ਕੋਈ ਸੱਤਵੇਂ ਤੇ। ਕੁਛ ਹੈ ਨਹੀਂ ਬੀਜੇਪੀ ਦਾ। ਪੰਜਾਬ ਦੇ ਲੋਕ ਕਦੀ ਬੀਜੇਪੀ ਨੂੰ ਵੋਟ ਨਹੀਂ ਪਾਉਣਗੇ, ਤੁਸੀਂ ਨੋਟ ਰੱਖੋ। 740 ਕਿਸਾਨ ਸ਼ਹੀਦ ਹੋਏ ਆ। 740 ਕੋਈ ਥੋੜੇ ਨਹੀਂ ਹੁੰਦੇ, ਮਤਲਬ ਬਹੁਤ ਜ਼ਿਆਦੇ ਆ। ਇਸ ਕਰਕੇ ਬੀਜੇਪੀ ਦਾ ਨਾ ਕੋਈ ਆਧਾਰ ਆ, ਨਾ ਉਹਨਾਂ ਨੂੰ ਕੋਈ ਵੋਟ ਪਾਉਣ ਲੱਗਾ, ਜੋ ਮਰਜ਼ੀ ਗੱਲ।
ਔਰ ਤੁਸੀਂ ਕਿਸਾਨੀ ਅੰਦੋਲਨ ਦੀ ਵੀ ਗੱਲ ਹੋਈ, ਐਮਐਸਪੀ ਕਿਸਾਨਾਂ ਦਾ ਮੁੱਦਾ ਹਮੇਸ਼ਾ ਹੀ ਰਿਹਾ, ਜਦੋਂ ਦਿੱਲੀ 'ਚ ਅੰਦੋਲਨ ਸੀ ਉਦੋਂ ਵੀ, ਹੁਣ ਸ਼ੰਭੂ ਬਾਰਡਰ ਤੇ ਬੈਠੇ ਹੁਣ ਵੀ ਉਹੀ ਹੈ। ਐਮਐਸਪੀ ਵਾਸਤੇ ਤਾਂ ਉਹ ਪੰਜਾਬ ਨੂੰ ਵੀ ਕਈ ਵਾਰ ਉਹਨਾਂ ਹੀ ਅਸੀਂ ਦੇਖਿਆ, ਤੁਸੀਂ ਦੇਖਿਆ ਹੋਣਾ, ਜਿਹੜੇ ਕਿਸਾਨ ਲੀਡਰਸ ਨੇ ਉਹ ਕਹਿ ਰਹੇ ਕਿ ਜੇ ਪੰਜਾਬ ਸਰਕਾਰ ਚਾਹੇ, ਹਾਲਾਂਕਿ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਮੈਂ ਵਿਚੋਲੀਆ ਬਣ ਕੇ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਦੀ ਨਾਰਾਜ਼ਗੀ ਕੇਂਦਰ ਦੇ ਨਾਲ ਤਾਂ ਹੈਗੀ ਹੋਈ ਹੈ, ਲੇਕਿਨ ਪੰਜਾਬ ਸਰਕਾਰ ਦੇ ਨਾਲ ਵੀ ਉਹ ਨਹੀਂ ਕਰ ਰਹੇ।
ਉਹ ਨਹੀਂ ਨਹੀਂ, ਪੰਜਾਬ ਸਰਕਾਰ ਦੇ ਵੱਸ ਦੀ ਗੱਲ ਨਹੀਂ, ਉਹਨਾਂ ਨੂੰ ਸਮਝਣਾ ਚਾਹੀਦਾ ਨਾ। ਦੇਖੋ, ਅਸੀਂ ਐਮਐਸਪੀ ਸਬਜ਼ੀਆਂ ਤੇ ਲਾਗੂ ਕਰ ਲੈਂਦੇ, ਸਾਡੀਆਂ ਕਈ ਪ੍ਰੋਬਲਮਾਂ ਨੇ ਨਾ, ਦੇ ਦਾਂਗੇ, ਅਸੀਂ ਵੇਚਾਂਗੇ ਕਿੱਥੇ? ਐਮਐਸਪੀ ਤੇ ਜਿਹੜੀ ਫੂਡ ਦੇ ਉੱਤੇ ਆ, ਉਹ ਸੈਂਟਰ ਗਵਰਨਮੈਂਟ ਹੀ ਦਊਗੀ, ਸਮਝਦੇ ਕਿ ਨਹੀਂ ਗੱਲ? ਉਹ ਨਹੀਂ ਦੇ ਸਕਦੀ ਸਟੇਟਾਂ। ਹਾਂ, ਨਾ ਸਾਡੇ ਕੋਲ ਇੰਨੇ ਫੰਡ ਹੀ ਹੈਗੇ।
ਕਹਿੰਦੇ ਕਿ ਕਾਫੀ ਟਾਈਮ ਹੋ ਗਿਆ ਜਿਹੜਾ ਰਿਪੋਰਟ ਹੈਗੀ ਸਵਾਮੀਨਾਥਨ ਦੀ, ਹਾਲਾਂਕਿ ਠੀਕ ਹੈ ਤੁਸੀਂ ਕਹਿ ਰਹੇ ਹੋ ਕਿ ਕੇਂਦਰ ਵੀ ਦੇ ਸਕਦਾ, ਲੇਕਿਨ ਕਿਸਾਨ ਕਹਿੰਦੇ ਨੇ ਕਿ ਜੇ ਸੂਬਾ ਸਟੇਟ ਚਾਹੇ ਤਾਂ ਉਹ ਆਪਣੀ ਜਿਹੜੀ ਲੜਾਈ ਹੈ ਉਹ ਕਿਸਾਨਾਂ ਨਾਲ ਖੜ ਕੇ ਲੜੀ ਜਾ ਸਕਦੀ ਹੈ, ਕਿਉਂਕਿ ਉਹਨਾਂ ਨੂੰ ਰੋਕਿਆ ਗਿਆ ਜਿਸ ਤਰੀਕੇ ਹਰਿਆਣਾ ਬਾਰਡਰ ਤੇ, ਪੰਜਾਬ ਹਰਿਆਣਾ ਬਾਰਡਰ ਤੇ। ਉਹ ਕਹਿ ਰਹੇ ਕਿ ਜੇ ਪੰਜਾਬ ਸਰਕਾਰ ਚਾਹੇ ਤਾਂ ਸਾਨੂੰ ਅੱਗੇ ਲੰਘਣ ਦੇ ਵਿੱਚ ਅਸੀਂ ਸਫਲ ਹੋ ਸਕਦੀ ਸੀ।
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਅਸੀਂ ਤਾਂ ਮੋਟੇ ਤੌਰ ਤੇ ਹੈ ਜੀ ਕਿ ਮਤਲਬ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਹਮੇਸ਼ਾ ਹੀ ਕਿਸਾਨਾਂ ਦੇ ਨਾਲ ਰਹੀ। ਅਸੀਂ ਕਿਸਾਨਾਂ ਦੇ ਨਾਲ ਅਸੀਂ ਖੇਤੀਬਾੜੀ ਬਚਾਉਣੀ ਚਾਹੁੰਦੇ ਹਾਂ ਔਰ ਖੇਤੀਬਾੜੀ ਬਚਾਉਣੀ।
ਔਰ ਇੱਕ ਆਖਰੀ ਸਵਾਲ ਲਵਾਂਗੇ, ਕੇਂਦਰ ਦੇ ਵਿੱਚ ਨਿਤਿਨ ਗਡਕਰੀ ਉਹਨਾਂ ਦਾ ਬਿਆਨ ਆਇਆ ਸੀ, ਕਹਿ ਰਹੇ ਕਿ ਕਿਉਂਕਿ ਪੰਜਾਬ ਸਰਕਾਰ ਦੇ ਵਿੱਚ ਕਹਿੰਦੇ ਪੋਲੀਟੀਕਲੀ ਮੋਟੀਵੇਟਿਡ ਧਰਨੇ ਹੁੰਦੇ ਨੇ, ਹਮੇਸ਼ਾ ਬੀਜੇਪੀ ਦੇ ਲਈ ਚੈਲੰਜ ਖੜਾ ਕਰਦੇ ਨੇ, ਅਦਰਵਾਈਜ਼ ਕਹਿੰਦੇ ਕਿਸਾਨ ਤਾਂ ਖੇਤਾਂ 'ਚ ਨੇ, ਇਹ ਤਾਂ ਪੋਲੀਟੀਕਲ ਪਾਰਟੀਆਂ ਦੇ ਬੰਦੇ ਬੈਠੇ ਹੋਏ ਨੇ।
ਨਹੀਂ ਨਹੀਂ, ਏਦਾਂ ਤੁਸੀਂ ਤਾਂ ਕਵਰ ਕਰਦੇ ਹੋ, ਗਡਕਰੀ ਦੇ ਬਿਆਨ 'ਚ ਇਹ ਸੱਚ ਨਹੀਂ ਹੈ, ਕਿਸਾਨ ਬੈਠੇ ਵਿਚਾਰੇ। ਹਾਂ, ਪੋਲੀਟੀਕਲ ਮੋਟਿਵ ਇੱਥੇ ਉਹਨਾਂ ਦਾ ਨਾ, ਉਹਨਾਂ ਦਾ ਇਦਾਂ ਦਾ ਮੈਂ ਨਹੀਂ ਇਹ ਗੱਲ
ਧਾਲੀਵਾਲ ਸਾਹਿਬ, ਓਵਰਆਲ ਹੁਣ ਆਖਰੀ ਸਵਾਲ ਹੈ, ਜਿਹੜੀ ਸਿਆਸਤ ਹੈ ਅੰਮ੍ਰਿਤਸਰ ਦੀ, ਤੁਸੀਂ ਪਹਿਲਾਂ ਵੀ ਚੋਣ ਲੜੀ ਹੈ, ਹੁਣ ਵੀ ਤੁਸੀਂ ਇੱਥੋਂ ਦੁਬਾਰਾ ਤੋਂ ਚੋਣ ਲੜ ਰਹੇ ਹੋ, ਹਾਲਾਂਕਿ ਵੱਡਾ ਮੈਂਡੇਟ ਤੁਹਾਨੂੰ ਵਿਧਾਨ ਸਭਾ ਚੋਣਾਂ 'ਚ ਮਿਲਿਆ ਸੀ, ਇਸ ਵਾਰ ਤੁਸੀਂ ਕਿਸ ਤਰੀਕੇ ਦੇਖਦੇ ਹੋ, 13-0 ਕਰਨ ਦੇ ਵਿੱਚ ਤੁਸੀਂ ਕਿੰਨਾ ਯੋਗਦਾਨ ਪਾਓਗੇ ਭਗਵੰਤ ਮਾਨ?
ਹਾਂ ਹਾਂ ਹਾਂ, ਤਾਂ ਆਪਾਂ ਅੰਮ੍ਰਿਤਸਰ ਦੀ ਸੀਟ ਜਿੱਤ ਕੇ ਤਾਂ।